ਨਮਸਕਾਰ, ਸਤਿ ਸ਼੍ਰੀ ਅਕਾਲ। Can TV Punjab ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਤੁਹਾਡੇ ਨਾਲ ਨਿਧੀ ਵਰਮਾ। ਵਧਦੇ ਹਾਂ ਅੱਜ ਦੇ ਬੁਲੇਟਿਨ ਦੇ ਵੱਲ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਅੱਜ ਦੀਆਂ ਹੈਡਲਾਈਨਸ ਦੀਆਂ। ਲੁਧਿਆਣਾ ਡੀਸੀ ਨੇ ਸੱਦੀ ਐਮਰਜੈਂਸੀ ਮੀਟਿੰਗ, ਬਲੈਕਆਊਟ ਨੂੰ ਲੈ ਕੇ ਦਿੱਤੀ ਵੱਡੀਆਂ ਹਦਾਇਤਾਂ, ਲੋਕਾਂ ਨੂੰ ਪੈਨਿਕ ਨਾ ਹੋਣ ਦਾ ਦਿੱਤਾ ਸੁਨੇਹਾ। ਭਾਰਤ ਤੇ ਪਾਕਿਸਤਾਨ ਦੇ ਵਿੱਚ ਤਣਾਅ ਵਿਚਾਲੇ ਪੰਜਾਬ ਸਰਕਾਰ ਨੇ ਖੋਲ੍ਹਿਆ ਕੰਟਰੋਲ ਰੂਮ, ਜਾਰੀ ਕੀਤਾ ਹੈਲਪਲਾਈਨ ਨੰਬਰ। ਤਾਂ ਹੁਣ ਵਧਦੇ ਹਾਂ ਅੱਜ ਦੀਆਂ ਮੁੱਖ ਤੇ ਅਹਿਮ ਖਬਰਾਂ ਦੇ ਵੱਲ। ਇੱਕ ਹੋਰ ਜਿਹੜੀ ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਦੱਸ ਦਈਏ ਪੰਜਾਬ ਦੇ ਵਿੱਚ ਜਿੱਥੇ ਜੋ ਇਸ ਵੇਲੇ ਸੰਵੇਦਨਸ਼ੀਲ ਇਲਾਕੇ ਬਣੇ ਹੋਏ ਨੇ, ਬੀਤੇ ਦਿਨੀ ਲੁਧਿਆਣਾ ਦੇ ਵਿੱਚ ਵੀ ਇੱਕ ਹਾਈ ਅਲਰਟ ਜਾਰੀ ਕਰ ਦਿੱਤਾ ਗਿਆ ਸੀਗਾ, ਜਿਸ ਤੋਂ ਬਾਅਦ ਲੁਧਿਆਣਾ ਡੀਸੀ ਦੇ ਵੱਲੋਂ ਦੇਰ ਰਾਤ ਨੂੰ ਬਲੈਕ ਆਊਟ ਕਰ ਦਿੱਤਾ ਗਿਆ ਸੀ। ਦੇਰ ਰਾਤ ਕਰੀਬਨ 10:30 ਵਜੇ ਦੇ ਆਸ-ਪਾਸ ਪੂਰੇ ਲੁਧਿਆਣਾ ਨੂੰ ਬਲੈਕ ਆਊਟ ਕਰ ਦਿੱਤਾ ਗਿਆ ਸੀਗਾ, ਜਿਸ ਤੋਂ ਬਾਅਦ ਅੱਜ ਲੁਧਿਆਣਾ ਡੀਸੀ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਕਿ ਪੈਨਿਕ ਹੋਣ ਦੀ ਲੋੜ ਨਹੀਂ ਹੈ। ਬੀਤੀ ਰਾਤ ਵੀ ਲੋਕ ਕਾਫੀ ਇੱਕ ਡਰ ਤੇ ਸਹਿਮ ਦਾ ਮਾਹੌਲ ਬਣ ਗਿਆ ਸੀ ਲੋਕਾਂ ਦੇ ਵਿੱਚ, ਜਦੋਂ ਆਮ ਲੋਕ ਦੇਖਿਆ ਜਾ ਰਿਹਾ ਸੀ ਘਰਾਂ ਦੇ ਬਾਹਰ ਨਿਕਲ ਕੇ, ਉਹਨਾਂ ਵਿੱਚ ਇੱਕ ਡਰ ਜਤਾਇਆ ਜਾ ਰਿਹਾ ਸੀ ਤੇ ਕਿਹਾ ਜਾ ਰਿਹਾ ਸੀ ਕਿ ਕੀ ਹੋਣ ਵਾਲਾ ਹੈ, ਕਿ ਬੰਬ ਫਟਣ ਵਾਲਾ ਹੈ, ਕਿ ਕੀ ਮਿਸਾਈਲ ਡਿੱਗਣ ਵਾਲਾ ਹੈ। ਜਿਸ ਤਰੀਕੇ ਦੀਆਂ ਖਬਰਾਂ ਇਸ ਵੇਲੇ ਲਗਾਤਾਰ ਚੱਲ ਰਹੀਆਂ ਨੇ ਤੇ ਲੋਕਾਂ ਦੇ ਮਨ ਦੇ ਵਿੱਚ ਡਰ ਤੇ ਭੈ ਲਗਾਤਾਰ ਬਣਿਆ ਹੋਇਆ ਹੈ, ਜਿਸ ਕਰਕੇ ਹੁਣ ਵੇਖਿਆ ਗਿਆ ਸੀ, ਇਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਕੀ ਮਾਹੌਲ ਹੋਣ ਵਾਲਾ ਹੈ ਤੇ ਇੱਕ ਪੈਨਿਕ ਵਾਲਾ ਮਾਹੌਲ ਕ੍ਰੀਏਟ ਹੋ ਗਿਆ ਸੀਗਾ, ਜਿਸ ਕਰਕੇ ਹੁਣ ਲੁਧਿਆਣਾ ਡੀਸੀ ਦੇ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਪ੍ਰੈਸ ਕਾਨਫਰੰਸ ਕਰਕੇ ਉਹਨਾਂ ਨੂੰ ਲੋਕਾਂ ਨੂੰ ਹਦਾਇਤ ਦੇ ਬਾਰੇ ਗੱਲ ਕੀਤੀ, ਲੋਕਾਂ ਨੂੰ ਦਿੱਤੀਆਂ ਹਦਾਇਤਾਂ ਦੇ ਬਾਰੇ ਗੱਲ ਕੀਤੀ ਤੇ ਕਿਹਾ ਕਿ ਪੈਨਿਕ ਹੋਣ ਦੀ ਲੋੜ ਨਹੀਂ ਹੈ, ਘਬਰਾਉਣ ਦੀ ਲੋੜ ਨਹੀਂ ਹੈ, ਖੁਦ ਨੂੰ ਸੇਫ ਰੱਖਣ ਦੇ ਲਈ ਇਹ ਕੱਲ ਬਲੈਕ ਆਊਟ ਵੀ ਕਰਿਆ ਗਿਆ ਸੀ। ਤੇ ਇਸ ਦੇ ਬਾਬਤ ਗੱਲਬਾਤ ਕਰਦੇ ਹਾਂ, ਪ੍ਰੈਸ ਕਾਨਫਰੰਸ ਦੇ ਵਿੱਚ ਲੁਧਿਆਣਾ ਡੀਸੀ ਦੇ ਵੱਲੋਂ ਕੀ ਕੁਝ ਕਿਹਾ ਗਿਆ, ਇੱਕ ਵਾਰ ਤੁਹਾਨੂੰ ਇਹ ਸੁਣਾ ਦਿੰਦੇ ਹਾਂ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੁਹਾਡੇ ਸਾਰੇ ਦਰਸ਼ਕਾਂ ਨੂੰ ਵੀ ਸਤਿ ਸ੍ਰੀ ਅਕਾਲ। ਇਹ ਜਿਹੜੀ ਪ੍ਰੈਸ ਕਾਨਫਰੰਸ ਅਸੀਂ ਕਰ ਰਹੇ ਹਾਂ, ਇਹ ਇਸ ਲਈ ਹੈ ਕਿ ਸ਼ਹਿਰ ਵਿੱਚ ਬਹੁਤ ਅਫਵਾਹਾਂ ਉੱਡ ਰਹੀਆਂ। ਅਸੀਂ ਜਿਹੜਾ ਕੌਨਫੀਡੈਂਸ ਹੈ, ਲੋਕਾਂ ਦਾ ਭਰੋਸਾ ਹੈ, ਉਹ ਪੂਰਾ ਰੱਖਣਾ ਹੈ। ਜਿਹੜੀਆਂ ਸਾਡੀਆਂ ਸਾਰੀਆਂ ਏਜੰਸੀਜ਼ ਹੈ, ਚਾਹੇ ਉਹ ਆਰਮੀ ਹੈ, ਚਾਹੇ ਏਅਰ ਫੋਰਸ ਹੈ, ਚਾਹੇ ਨੇਵੀ ਹੈ, ਸਾਡੀ ਪੁਲਿਸ ਫੋਰਸ ਹੈ, ਉਹ ਸਕਸ਼ਮ ਹੈ ਕਿਸੇ ਵੀ ਇੰਸੀਡੈਂਟ ਦਾ ਸਾਹਮਣਾ ਕਰਨ ਲਈ, ਕਿਸੇ ਵੀ ਹਮਲੇ ਦਾ ਸਾਹਮਣਾ ਕਰਨ ਦੀ। ਇਹ ਕੁਝ ਡਰੋਨ ਅਟੈਕ ਹੋਏ ਆ ਜ਼ਰੂਰ, ਪਰ ਜਿਹੜੇ ਡਰੋਨ ਹੋਏ ਆ ਸਾਰੇ ਨਿਊਟਰਲਾਈਜ਼ ਕੀਤੇ ਜਾ ਚੁੱਕੇ ਪੂਰੇ ਪੰਜਾਬ 'ਚ। ਹਾਲੇ ਤੱਕ ਕੋਈ ਵੀ ਜਾਨੀ, ਕੋਈ ਵੀ ਨੁਕਸਾਨ ਦਾ ਇੱਕ ਵੀ ਖਬਰ ਨਹੀਂ ਹੈਗੀ ਇਸ ਵੇਲੇ ਤੱਕ, ਚਾਹੇ ਉਹ ਲੁਧਿਆਣਾ ਹੋਵੇ, ਜਲੰਧਰ ਹੋਵੇ, ਅੰਮ੍ਰਿਤਸਰ ਹੋਵੇ। ਬਾਕੀ ਟਾਈਮ ਨਾਲ ਹੋਰ ਖਬਰਾਂ ਆਉਂਦੀਆਂ ਰਹਿਣਗੀਆਂ, ਤੁਹਾਨੂੰ ਅਪਡੇਟ ਕਰਦੇ ਰਵਾਂਗੇ। ਪਰ ਇਹ ਨਹੀਂ ਵੀ ਕਿ ਇਹ ਲਗਾਤਾਰ ਚੱਲੀ ਜਾ ਰਿਹਾ। ਕੱਲ ਰਾਤ ਵੇਲੇ ਕੁਝ ਸੀ, ਪਰ ਕੱਲ ਰਾਤੀ ਵੀ ਕੁਝ ਤਾਂ ਅਫਵਾਹਾਂ ਸੀ, ਕੁਝ ਰਿਐਲਿਟੀ ਸੀ। ਸੋ ਮੈਂ ਇਹ ਕਹਿਣਾ ਚਾਹੁੰਦਾ ਵੀ ਸੋਸ਼ਲ ਮੀਡੀਆ ਤੇ ਕੋਈ ਵੀ ਅਫਵਾਹ ਉਡਾਏਗਾ, ਕਿਸੇ ਵੀ ਗਰੁੱਪ ਵਿੱਚ ਕੋਈ ਪਾਏਗਾ, ਉਹ ਗਰੁੱਪ ਦੇ ਐਡਮਿਨਿਸਟ੍ਰੇਟਰ ਦੇ ਖਿਲਾਫ ਐਕਸ਼ਨ ਲਿੱਤਾ ਜਾਏਗਾ। ਔਰ ਜਿੱਥੋਂ ਇਹ ਚੱਲੇਗੀ, ਸਾਡਾ IT department ਪੂਰਾ ਐਕਟਿਵ ਹੈ, ਜਿੱਥੋਂ ਇਹ ਮੈਸੇਜ ਚੱਲੇਗਾ, ਜੇ ਪਤਾ ਚੱਲ ਗਿਆ, ਉਹਦੇ ਉੱਤੇ ਬਹੁਤ ਤਕੜੀ ਕਾਰਵਾਈ ਹੋ ਸਕਦੀ ਹੈ। ਇੱਥੇ ਤੱਕ ਵੀ ਹੋ ਸਕਦੀ ਹੈ ਕਿ ਟਰੀਜ਼ਨ ਦੀ ਹੋ ਸਕਦੀ, ਕਿਉਂਕਿ ਇਹ ਨੈਸ਼ਨਲ ਸਿਕਿਉਰਿਟੀ ਦਾ ਮਾਮਲਾ ਹੈਗਾ, ਇਹ ਕੋਈ ਛੋਟਾ ਮੋਟਾ ਮਾਮਲਾ ਨਹੀਂ ਹੈਗਾ। ਸੋ ਮੈਂ ਸਾਰਿਆਂ ਨੂੰ ਐਡਵਾਈਜ਼ ਕਰੂੰਗਾ, ਜਦੋਂ ਤੱਕ ਕੋਈ ਖਬਰ ਪੂਰੀ ਪੱਕੀ ਨਾ ਹੋਵੇ, ਕੁਝ ਵੀ ਆਪਣੇ ਸੋਸ਼ਲ ਮੀਡੀਆ ਤੇ ਨਾ ਪਾਓ। ਮੈਂ ਸਾਰੇ ਆਪਣੇ ਭਰਾਵਾਂ ਭੈਣਾਂ ਨੂੰ ਲੁਧਿਆਣੇ ਦੇ, ਪੰਜਾਬ ਦੇ, ਸੂਬੇ ਦੇ ਰਿਕੁਐਸਟ ਕਰਨਾ ਚਾਹੁੰਦਾ ਕਿ ਪੈਨਿਕ ਨਾ ਕਰੋ। ਇਹ ਨਹੀਂ ਕਿ ਪੈਨਿਕ 'ਚ ਜੀ ਅਸੀਂ ਕਿਤੇ ਜਾਣਾ, ਜਾਣ ਦੀ ਲੋੜ ਨਹੀਂ। ਇਹ ਨਹੀਂ ਕਿ ਪੈਨਿਕ 'ਚ ਅਸੀਂ ਇੰਨਾ ਕੁ ਸਮਾਨ ਖਰੀਦ ਕੇ ਰੱਖ ਲਈਏ ਕਿ ਸਮਾਨ ਵੀ ਮਹਿੰਗਾ ਕਰਦੇ, ਹੋਰਡਿੰਗ ਵਾਲੇ ਹੋਰਡਿੰਗ ਕਰਨ, ਲੋੜ ਨਹੀਂ ਹੈਗੀ। ਹਰ ਚੀਜ਼ ਜਿਹੜੀ ਆ ਐਸੈਂਸ਼ੀਅਲ ਕਮੋਡਿਟੀਜ਼ ਹੈ, ਖਾਣ ਪੀਣ ਦਾ ਸਮਾਨ ਹੈ, ਜੋ ਵੀ ਹੈਗਾ, ਉਹ ਬਹੁਤ ਜ਼ਿਆਦਾ ਅਵੇਲੇਬਲ ਹੈ। ਡੀਸੀ ਸਾਹਿਬ ਨੇ ਸਾਰਾ ਮਤਲਬ ਕਿ ਮੀਟਿੰਗਾਂ ਲੈ ਕੇ ਜਾਇਜ਼ਾ ਲੈ ਲਿਆ ਔਰ ਕੋਈ ਵੀ ਕਿਸੇ ਚੀਜ਼ ਦੀ ਕਮੀ ਨਹੀਂ, ਕੋਈ ਵੀ ਕਿਸੇ ਚੀਜ਼ ਦਾ ਸ਼ਾਰਟੇਜ ਨਹੀਂ ਹੈਗੀ।
ਹੋਰਡਰਸ ਦੇ ਖਿਲਾਫ ਐਕਸ਼ਨ ਲਿਆ ਜਾਏ।
ਜਿਹੜਾ ਬੰਦਾ ਹੋਰਡਿੰਗ ਕਰਦਾ ਫੜਿਆ ਗਿਆ, ਕੋਈ ਵੀ, ਬੜਾ ਸਟ੍ਰਿਕਟ ਐਕਸ਼ਨ ਉਹਦੇ ਤੇ ਲਿੱਤਾ ਜਾਏਗਾ ਔਰ ਉਹ ਵੀ ਨੈਸ਼ਨਲ ਸਿਕਿਉਰਿਟੀ ਦੇ ਖਿਲਾਫ ਆ। ਇਹ ਮੈਂ ਤੁਹਾਡੇ ਥਰੂ ਕਹਿਣਾ ਚਾਹੁੰਦਾ। ਔਰ ਅੱਜ ਤੋਂ ਜਿਹੜੇ ਵੀ ਗਡਾਊਨਾਂ 'ਚ ਪਿਆ ਹੈਗਾ, ਜਿੰਨਾ ਉਹ ਰੱਖ ਸਕਦੇ, ਜੇ ਉਸ ਤੋਂ ਵੱਧ ਕੁਆਂਟਿਟੀਆਂ ਹੋਈਆਂ, ਅੱਜ ਤੋਂ ਰੇਡ ਚਾਲੂ ਹੋ ਜਾਣਗੀਆਂ ਗਡਾਊਨਾਂ ਤੇ। ਜੇ ਕਿਸੇ ਦਾ ਵੀ ਐਕਸਟਰਾ ਫੜਿਆ ਗਿਆ ਤੇ ਉਹਦੇ ਤੇ ਸਖਤ ਕਾਰਵਾਈ ਕੀਤੀ ਜਾਏਗੀ। ਜਿੱਥੇ ਤੱਕ ਬਲੈਕ ਆਊਟ ਦਾ ਸਵਾਲ ਹੈ, ਮੇਰੀ ਹੁਣੇ ਡੀਸੀ ਸਾਹਿਬ ਨਾਲ ਵੀ ਗੱਲ ਹੋਈ, ਪੁਲਿਸ 'ਚ ਵੀ ਗੱਲ ਹੋਈ। ਦੇਖੋ, ਬਲੈਕ ਆਊਟ ਦੀ ਜਦੋਂ ਲੋੜ ਹੋਏਗੀ ਉਦੋਂ ਹੀ ਲਾਇਆ ਜਾਏਗਾ। ਕਈ ਵਾਰੀ ਪ੍ਰੀਕਾਸ਼ਨਰੀ ਮੈਜ਼ਰ ਲਾਇਆ ਜਾਂਦਾ, ਕਈ ਵਾਰੀ ਜ਼ਰੂਰਤ ਹੁੰਦੀ ਲਾਇਆ ਜਾਂਦਾ, ਪਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਜ਼ਰੂਰ ਸੁਣੀ ਜਾਵੇ, ਜਿਹੜਾ ਉਹ ਦੇਣ ਮੈਸੇਜ ਸੁਣੋ। ਇਹ ਨਹੀਂ ਵੀ ਕਿਸੇ ਨੇ ਤਾਂ ਬਹੁਤ ਸੀਰੀਅਸ ਲੈ ਲਿਆ, ਕਿਸੇ ਨੇ ਨਹੀਂ ਲਿੱਤਾ, ਫਿਰ ਉਹ ਬਲੈਕ ਆਊਟ ਦਾ ਫਾਇਦਾ ਨਹੀਂ ਹੁੰਦਾ। ਕੱਲ੍ਹ ਵੀ ਜਦੋਂ ਬਲੈਕ ਆਊਟ ਲੱਗਿਆ, ਕਈ ਹੋਟਲਾਂ ਦੀਆਂ ਲਾਈਟਾਂ ਚੱਲ ਰਹੀਆਂ ਸੀ, ਕਈ ਠੇਕਿਆਂ ਦੀਆਂ ਲਾਈਟਾਂ ਚੱਲ ਰਹੀਆਂ ਸੀ। ਜੇ ਬਲੈਕ ਆਊਟ ਦਾ ਕਹਿਣਾ ਕਿਸੇ ਨੇ ਨਾ ਮੰਨਿਆ, ਅਸੀਂ ਪਰਮਾਨੈਂਟ ਉਹ ਅਦਾਇਰਾ ਸੀਲ ਕਰ ਦਾਂਗੇ, ਤਾਂ ਕਿ ਅਗਲੀ ਵਾਰੀ ਸਾਨੂੰ ਇਹ ਨਾ ਪਰਵਾਹ ਕਰਨੀ ਪਵੇ ਕਿ ਆਪਾਂ ਇਹ ਇੱਕ ਇੱਕ ਦੇ ਪਿੱਛੇ ਨਹੀਂ ਅਸੀਂ ਹੋ ਸਕਦੇ। ਪਰ ਇੱਕ ਹੋਰ ਦੇਖੋ ਕਿ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸਿਰਫ ਉਨੀ ਦੇਰ ਬਲੈਕ ਆਊਟ ਲਾਉਂਦੀ ਜਿੰਨੀ ਦੇਰ ਲੋੜ ਹੋਵੇ। ਕੱਲ੍ਹ ਸਿਰਫ 1 ਘੰਟੇ ਲਈ ਬਲੈਕ ਆਊਟ ਸੀਗਾ, 11, 11:30 ਵਜੇ ਲਗਾਇਆ, 12:30 ਵਜੇ ਲਾਈਟਾਂ ਔਨ ਹੋ ਗਈਆਂ ਸੀ। ਸੋ ਲੋਕਾਂ ਨੂੰ ਪੈਨਿਕ ਕਰਨ ਦੀ ਲੋੜ ਨਹੀਂ ਜੇ ਬਲੈਕ ਆਊਟ ਲੱਗੇ, ਪਰ ਸਾਥ ਪੂਰਾ ਦੇਣਾ ਤੁਸੀਂ ਐਡਮਿਨਿਸਟ੍ਰੇਸ਼ਨ ਦਾ।
ਇੱਕ ਡਰੋਨ ਜਿਹੜੇ ਹੈਗੇ ਆ, ਜਿਹੜੇ ਫੋਟੋਗ੍ਰਾਫੀ ਵਾਲੇ ਡਰੋਨ ਹੈ ਜਾਂ ਬੱਚੇ ਡਰੋਨ ਵਰਤਦੇ ਆ, ਕੋਈ ਕੁਛ ਹੈ, ਕਿਉਂਕਿ ਇਹ ਅਟੈਕ ਜਿਹੜੇ ਹੁੰਦੇ ਵੀ ਹੈ ਸਾਰੇ ਜ਼ਿਆਦਾ ਡਰੋਨਸ 'ਤੇ ਹੁੰਦੇ ਆ, ਉਹ ਸਾਰੇ ਡਰੋਨ ਬੈਨਡ ਹੈ ਟਿਲ ਫਰਦਰ ਆਰਡਰਸ। ਤੋਂ ਮੇਰੀ ਇਹ ਰਿਕੁਐਸਟ ਹੈ, ਜਿੰਨੀ ਦੇਰ ਤੱਕ ਫਰਦਰ ਕੋਈ ਇੰਸਟਰਕਸ਼ਨਾਂ ਨਾ ਆਉਣ ਐਡਮਿਨਿਸਟ੍ਰੇਸ਼ਨ ਤੋਂ, ਡਰੋਨ ਨਾ ਵਰਤਣ, ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ। ਇੱਕ ਜਦੋਂ ਵੀ ਕੋਈ ਚੀਜ਼ ਪੁੱਛਣੀ ਹੋਵੇ, ਪੈਨਿਕ ਕਰਨ ਨਾਲੋਂ, ਕੋਈ ਸੋਸ਼ਲ ਮੀਡੀਆ ਦਾ ਦੇਖ, ਫੋਨ ਨੰਬਰ 112 ਜਿਹੜਾ ਪੁਲਿਸ ਦਾ, ਉੱਥੋਂ ਤੁਸੀਂ ਇਨਫੋਰਮੇਸ਼ਨ ਲਓ। ਜੇ ਉਹਨਾਂ ਕੋਲ ਇਨਫੋਰਮੇਸ਼ਨ ਹੋਏਗੀ, ਉਹ ਸਹੀ ਇਨਫੋਰਮੇਸ਼ਨ ਹੈ, ਨਹੀਂ ਤਾਂ ਉਹ ਇਨਫੋਰਮੇਸ਼ਨ ਸਹੀ ਨਹੀਂ ਹੈਗੀ। ਦੂਜਾ ਇੱਕ ਹੋਰ ਨੰਬਰ ਮੈਂ ਦੇਣਾ ਚਾਹੁੰਦਾ ਅੱਜ ਪ੍ਰੈਸ ਦੇ ਥਰੂ, 95925
95।
925 95927, 95925 95927।
किसका नंबर है?
ਇਹ ਜੀ ਇੱਕ ਹੋਰ ਕਾਲ ਸੈਂਟਰ ਦਾ ਨੰਬਰ ਚਲਾਇਆ, ਇਹ ਮੈਂ ਆਪਣਾ ਚਲਾਇਆ ਐਜ਼ ਮੈਂਬਰ ਪਾਰਲੀਮੈਂਟ। ਉੱਥੇ ਬੰਦੇ ਬਿਠਾਏ ਆ in addition to district administration.
Sir, उसकी क्या ऑथेंटिसिटी होगी? कोई अगर वहाँ से, ये डिस्ट्रिक्ट एडमिनिस्ट्रेशन को करना चाहिए ना ये वाला काम।
ਨਹੀਂ ਨਹੀਂ, ਇੱਕੋ ਗੱਲ ਹੈ, ਇਨਫੋਰਮੇਸ਼ਨ ਉੱਥੋਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਤੋਂ ਹੀ ਜਾਏਗੀ, ਤੁਸੀਂ ਉੱਥੇ ਭੇਜੋ।
सर, डिस्ट्रिक्ट एडमिनिस्ट्रेशन क्यों कतरा रहा है
ਜੇ ਕੋਈ
ਪਹਿਲਾਂ ਸੁਣ ਲਓ ਇੱਕ ਵਾਰ,
अपना कंट्रोल रूम?
ਇੱਕ ਮੈਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੈਗਾ 112 ਆਲਰੇਡੀ ਮੈਂ ਤੁਹਾਨੂੰ ਦੱਸਤਾ
ਪਹਿਲਾਂ ਇੱਕ ਵਾਰ ਸੁਣ ਲਓ।
ਸਰ, ਉਹ ਤਾਂ ਮਿਲਦਾ ਹੀ ਨਹੀਂ ਹੈ।
ਕਿਸ।
ਹੁਣੇ ਮਿਲਾ ਕੇ ਦੇਖ ਲਓ, ਤਾਂ ਮਿਲਦਾ ਹੀ ਨਹੀਂ ਹੈ।
ਪਹਿਲਾਂ ਇੱਕ ਵਾਰ ਗੱਲ ਸੁਣ ਲਓ।
ਉਹ ਤਾਂ ਮਿਲਦਾ ਹੀ ਨਹੀਂ, ਮਿਲਾ ਕੇ ਦੇਖੋ।
ਨਹੀਂ ਨਹੀਂ, ਇੱਕ ਮਿੰਟ, ਸਾਨੂੰ ਪਹਿਲਾਂ ਖਤਮ ਕਰਨ ਦਿਓ, ਫਿਰ ਆਪਾਂ ਤੁਹਾਡੇ ਸਵਾਲ ਪੁੱਛਾਂ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਆਪ ਸੁਣ ਤਾਂ ਲਓ। क्रॉस क्वेश्चन भी कर लेना, एक बार खत्म कर लेना।
ਜਿਹੜਾ 112 ਹੈਗਾ ਉਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ। ਬਾਈ ਚਾਂਸ ਜੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਨਹੀਂ ਮਿਲਦਾ ਤਾਂ ਅਸੀਂ ਇੱਕ ਆਲਟਰਨੇਟਿਵ ਨੰਬਰ ਦੇ ਰਹੇ ਹਾਂ ਤੁਹਾਨੂੰ। ਜੇ ਕਿਸੇ ਸੱਜਣ ਨੇ ਉਹ ਵਰਤਣਾ, ਵਰਤ ਲਓ। ਉੱਥੇ ਵੀ ਅਸੀਂ ਜਿਹੜੀ ਵੀ ਤੁਹਾਡੀ ਕੁਐਰੀ ਹੋਊਗੀ ਲੈ ਕੇ ਜਲਦੀ ਤੋਂ ਜਲਦੀ ਉਹਦਾ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। ਸੋ ਇਹ ਹੈਗਾ, ਐਸੇ ਲਈ ਇਹ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਲੋਕਾਂ ਨੂੰ ਦੱਸਣ ਲਈ ਔਰ ਮਤਲਬ ਕਿ ਜਿਹੜੇ ਸਟੈਪਸ ਲੈਣੇ ਚਾਹੀਦੇ ਆ ਇਸ ਵੇਲੇ, ਉਹਦੇ ਲਈ ਇਹ ਪ੍ਰੈਸ ਕਾਨਫਰੰਸ ਕੀਤੀ।
ਡੀਪੀਆਰਓ ਹੈਂਡਲਸ ਵੀ ਹੈਗੇ ਆ ਸਰ, ਡੀਪੀਆਰਓ ਹੈਂਡਲਸ ਵੀ ਹੈਗੇ, ਉਹਦੇ ਤੇ ਵੀ ਹੈ।
ਡੀਪੀਆਰਓ ਦੇ ਵੀ ਹੈਂਡਲਸ ਹੈਗੇ, ਤੁਸੀਂ ਉੱਥੇ ਵੀ ਪੁੱਛ। ਮੇਰਾ ਮਤਲਬ ਇਹ ਹੈ, ਇਹ ਸਾਰੇ ਨੰਬਰ ਅਸੀਂ ਕਿਉਂ ਦੇ ਰਹੇ ਹਾਂ? ਅਸੀਂ ਇਸ ਲਈ ਦੇ ਰਹੇ ਹਾਂ ਕਿ ਇਹ ਨੰਬਰਾਂ ਤੇ ਤੁਸੀਂ ਵਿਸ਼ਵਾਸ ਕਰ ਸਕਦੇ ਹੋ, ਪਰ ਜੇ ਕੋਈ ਸੋਸ਼ਲ ਮੀਡੀਆ ਤੇ ਕਿਤੋਂ ਹੋਰ ਇਨਫੋਰਮੇਸ਼ਨ ਆਂਦੀ, ਉਹਦੇ ਤੇ ਨਾ ਵਿਸ਼ਵਾਸ ਕਰੋ। ਇਹ ਮੇਰਾ ਕਹਿਣ ਦਾ ਮਤਲਬ ਹੈ।
ਸਰ, 2 ਦਿਨ 2 ਰਾਤਾਂ ਬਲੈਕਆਊਟ ਕੀਤਾ।
ਹਾਂਜੀ, ਹੁਣ ਤੁਸੀਂ
ਪਹਿਲੇ ਦਿਨ ਸੀਗਾ ਅਸੀਂ ਚੈੱਕ ਕਰ ਰਹੇ ਸੀਗੇ। ਕੱਲ੍ਹ ਜਿਹੜਾ ਸੀਗਾ ਕੁਝ ਹਮਲੇ ਦੇ ਇਨਪੁਟ ਸੀ ਜਾਂ ਜਲੰਧਰ ਕੁਝ ਹੋਇਆ, ਉਸ ਤੋਂ ਬਾਅਦ ਕੀਤਾ। ਤੁਸੀਂ ਮੰਨਿਆ ਵੀ ਬਹੁਤ ਸਾਰੇ ਹੋਟਲ ਜਿਹੜੇ ਸੀਗੇ ਉਹਨਾਂ ਦੀਆਂ ਲਾਈਟ ਚੱਲ ਰਹੀਆਂ ਸੀਗੀਆਂ ਜਾਂ ਜਿਹੜੇ ਠੇਕੇ ਸੀ ਉਹਨਾਂ ਦੀਆਂ ਲਾਈਟ, ਉਹਨਾਂ ਤੇ ਕਾਰਵਾਈ ਕੀ ਹੋਈ ਹੈ? ਜਾਂ ਅਸੀਂ ਉਹਨਾਂ ਨੂੰ ਟਾਈਮ ਦੇ ਰਹੇ ਹਾਂ ਵੀ ਜੇ ਕੱਲ੍ਹ ਨਹੀਂ ਕੀਤਾ, ਜੇ ਅੱਜ ਨਹੀਂ ਕਰਨਗੇ, ਫਿਰ ਉਹਨਾਂ ਤੇ ਐਕਸ਼ਨ ਕੀ ਹੋਏਗਾ?
ਨਹੀਂ, ਡੈਫੀਨੇਟਲੀ ਜਿਹੜੇ ਵੀ ਅਸੀਂ ਦੇਖੋ ਇੱਕ ਵਾਰ ਲੋਕਾਂ ਨੂੰ ਅਪੀਲ ਕੀਤੀ ਸੀ ਕਿ ਇੱਕ ਬਲੈਕਆਊਟ ਆਪਰੇਸ਼ਨ ਦੀ ਇੱਕ ਡਰਿਲ ਹੁੰਦੀ ਹੈ ਔਰ ਬਲੈਕਆਊਟ ਦੇ ਵਿੱਚ ਤੁਸੀਂ ਸਾਡਾ ਸਪੋਰਟ ਕਰੋ। ਔਰ ਸਾਨੂੰ ਕੁਝ ਕੇਸਿਸ ਇੱਦਾਂ ਦੇ ਆਏ ਹੈ ਕਿ ਹੋਟਲ ਐਸੋਸੀਏਸ਼ਨਸ, ਰੈਸਟੋਰੈਂਟ ਔਰ ਜਿਹੜੇ ਕੁਝ ਅਦਾਰਿਆਂ ਨੇ ਆਪਣਾ ਆਪਣਾ ਇੱਕ ਫਿਰ ਵੀ ਪ੍ਰਸ਼ਾਸਨ ਦੇ ਜਿਹੜੇ ਬਲੈਕਆਊਟ ਦੀ ਡਰਿਲ ਹੈ ਉਹਦੇ ਉਲੰਘਣਾ ਕੀਤੀ ਹੈ, ਉਹਨੂੰ ਨਹੀਂ ਮੰਨਿਆ ਜਾਂ ਉਹਦੇ ਵਿੱਚ ਦੇਰੀ ਕੀਤੀ ਹੈ। ਅਸੀਂ ਉਹਨਾਂ ਨੂੰ ਅੱਜ ਇੱਕ ਵਾਰਨਿੰਗ ਦੇਣਾ ਚਾਹੁੰਦੇ ਹਾਂ ਕਿ ਜੋ ਵੀ ਬਲੈਕਆਊਟ ਦੀ ਡਰਿਲ ਹੈ ਉਹਦਾ ਪੂਰਾ ਪੂਰਾ ਤੁਸੀਂ ਫੋਲੋ ਕਰੋ, because ਇਹ ਕੋਈ ਪਰਸਨਲ ਕੋਈ ਉਹ ਨਹੀਂ ਹੈ, it is in national interest and we have to follow it.
Sir, ਕੋਈ BNS ਦੀਆਂ ਧਾਰਾਵਾਂ ਦੇ ਤਹਿਤ ਕਾਰਵਾਈ ਹੋਏਗੀ ਜਾਂ ਉਹਨਾਂ ਦੇ ਲਾਇਸੈਂਸ ਰੱਦ ਕੀਤੇ ਜਾਣਗੇ? ਕਿੱਦਾਂ ਦਾ ਐਕਸ਼ਨ ਹੋਏਗਾ ਪ੍ਰਸ਼ਾਸਨ ਦਾ ਜੇ ਉਹ ਨਹੀਂ ਮੰਨਦੇ?
ਨਹੀਂ, ਬਿਲਕੁਲ, ਹਾਲ ਦੀ ਘੜੀ ਅਸੀਂ ਬਲੈਕਆਊਟ ਦਾ ਇੱਕ ਰਿਟਨ ਆਰਡਰ ਨਹੀਂ ਕੀਤਾ ਸੀ, it was a verbal order and implement on ground ਕੀਤਾ। We will issue written orders also in case there is a need and we will take legal action ਜਿਹੜਾ ਵੀ ਬੰਦਾ ਇਸ ਨੂੰ ਫੋਲੋ ਨਹੀਂ ਕਰੇਗਾ।
ਸਰ, ਜਿਵੇਂ ਕਿ ਪਹਿਲਾਂ ਕੁਝ ਸਮਾਂ ਪਹਿਲਾਂ ਨਾ 2 ਵਜੇ ਤੱਕ ਰੈਸਟੋਰੈਂਟ ਦਾ ਟਾਈਮ ਕਰਤਾ ਸੀਗਾ ਸਰ, ਹੁਣ ਇਦਾਂ ਦੇ ਹਾਲਾਤਾਂ 'ਚ ਮਤਲਬ ਕਿ ਪੋਸੀਬਲ ਹੈ ਕਿ 2 ਵਜੇ ਤੱਕ ਰੈਸਟੋਰੈਂਟ ਖੁੱਲ੍ਹੇ ਰਹਿਣਗੇ?
ਕੋਈ ਜੇ ਹਾਲਾਤ ਠੀਕ ਹੈ।
ਨਹੀਂ, ਦੇਖੋ, ਮੇਰੀ ਬਾਤ ਸੁਣੀਏ, there is ਨੋ, ਹੁਣ ਜਿੱਦਾਂ ਕਿ ਸਰ ਨੇ ਦੱਸਿਆ, there is no need of panic. Only ਕੱਲ੍ਹ ਜਿੱਦਾਂ ਸ਼ਾਮ ਨੂੰ ਸਾਨੂੰ 1 ਘੰਟੇ ਦੇ ਵਾਸਤੇ ਬਲੈਕਆਊਟ ਕਰਨਾ ਪਿਆ, ਉਸ ਬਲੈਕਆਊਟ ਦੇ ਦੌਰਾਨ ਤੁਸੀਂ ਸਾਨੂੰ ਸਿਵਲ ਐਡਮਿਨਿਸਟ੍ਰੇਸ਼ਨ ਨੂੰ ਸਪੋਰਟ ਕਰੋ, otherwise there is absolutely no need of panic. ਸਾਰੀ ਚੀਜ਼ਾਂ ਜਿੱਦਾਂ ਰੈਗੂਲਰ ਚੱਲ ਰਹੀਆਂ, they can go as ਜਿੱਦਾਂ ਚੱਲ ਰਹੀ ਹੈ।
फिर डीसी साहब, अस्पतालों के लिए क्या क्या बोलेंगे आप? अस्पताल में अगर लाइट होगी तो कर्टन का इस्तेमाल करें?
बिल्कुल, कर्टन का इस्तेमाल करें अगर लाइट देखो, ਹਸਪਤਾਲ ਕੇ ਅੰਦਰ ਐਮਰਜੈਂਸੀ ਪੇਸ਼ੈਂਟਸ ਦਾਖਲ ਹੁੰਦੇ ਆ, ICU ਦੇ ਵਿੱਚ ਵੀ ਪੇਸ਼ੈਂਟਸ ਦਾਖਲ ਹੁੰਦੇ ਆ। ਜੇ ਲਾਈਟ ਦੀ ਲੋੜ ਹੈ, ਮੈਂ ਤਾਂ ਘਰ ਦੇ ਵਿੱਚ ਵੀ ਕਹਿੰਦਾ, ਜੇ ਐਮਰਜੈਂਸੀ ਕਿਸੇ ਨੂੰ ਲਾਈਟ ਦੀ ਲੋੜ ਹੈ, ਤੁਸੀਂ ਬਲੈਕ ਕਰਟਨਸ ਦਾ ਇਸਤੇਮਾਲ ਕਰੋ।
ਸਰ, ਜਿਹੜਾ ਐਡਮਿਨਿਸਟ੍ਰੇਸ਼ਨ ਨੇ ਕੰਟਰੋਲ ਰੂਮ ਬਣਾਇਆ, ਉਹਦਾ ਨੰਬਰ ਸ਼ੇਅਰ ਕਰੋਗੇ ਜੀ?
ਹਾਂਜੀ, ਬਿਲਕੁਲ, ਮੈਂ ਨੰਬਰ ਸ਼ੇਅਰ ਕਰ ਦਿੰਦਾ DPRO ਦੇ ਰਾਹੀਂ, ਮੇਰੇ ਕੋਲ ਫੋਨ 'ਚ ਵੀ ਹੈਗਾ, I will share it, ਇਸ ਤੋਂ ਬਾਅਦ ਮੈਂ ਸ਼ੇਅਰ
ਸਰ, ਜਿੱਦਾਂ ਕੱਲ੍ਹ ਰਾਤੀ ਬਲੈਕ ਆਊਟ ਕਰਤਾ, ਲੇਕਿਨ ਲੋਕ ਸੜਕਾਂ ਦੇ ਉੱਤੇ ਕੰਟੀਨਿਊਸਲੀ ਘੁੰਮ ਰਹੇ ਸੀਗੇ, ਢਾਬੇ ਖੁੱਲੇ ਹੋਏ ਸੀਗੇ, ਸ਼ਰਾਬ ਦੇ ਠੇਕੇ ਖੁੱਲੇ ਹੋਏ ਸੀ, ਉਹਨਾਂ ਨੂੰ ਬੰਦ ਕਰਵਾਉਣ ਵਾਸਤੇ ਕੁਝ ਪਲਾਨ ਹੈ?
ਨਹੀਂ, ਬਿਲਕੁਲ ਪਲਾਨ ਹੈ। ਅਸੀਂ ਸਾਡੀ ਪੁਲਿਸ ਦੀ ਵੀ, ਪੁਲਿਸ ਵੱਲੋਂ ਵੀ ਐਨਫੋਰਸਮੈਂਟ ਕੀਤੀ ਜਾ ਰਹੀ ਹੈ। ਸਾਡੀ 40 PCR ਵੈਨਾਂ ਔਰ ਲਗਭਗ 12 ਤੋਂ 13 ਮੋਟਰਸਾਈਕਲ ਦੇ ਉੱਤੇ ਪੁਲਿਸ ਪਰਸਨਲ ਵੀ ਸਾਰਿਆਂ ਦੇ ਥਾਵਾਂ ਤੇ ਘੁੰਮ ਕੇ ਲੋਕਾਂ ਨੂੰ ਅਵੇਅਰ ਕਰ ਰਹੇ ਸੀ ਐਂਡ ਲੋਕਾਂ ਨੂੰ ਕਹਿ ਰਹੇ ਸੀ, ਐਨਫੋਰਸ ਕਰ ਰਹੇ ਸੀ ਬਲੈਕਆਊਟ ਆਪਰੇਸ਼ਨ ਨੂੰ ਕਿ ਜਿਹੜੀ ਤੁਸੀਂ ਬਲੈਕਆਊਟ ਦੀ ਡਰਿਲ ਹੈ ਉਹਨੂੰ ਤੁਸੀਂ ਬਿਲਕੁਲ ਫੋਲੋ ਕਰੋ। ਐਂਡ ਜੇ ਇਦਾਂ ਦੇ ਹਾਲਾਤ ਬਣਦੇ ਹੈ ਕਿ ਬਈ ਜੇ ਲੋਕ ਨਹੀਂ ਫੋਲੋ ਕਰਦੇ ਪ੍ਰਸ਼ਾਸਨ ਦੇ ਕਹਿਣ ਤੋਂ ਬਾਅਦ ਵੀ, we will go ahead with legal action and sealing.
ਸੀਲ ਹੀ ਕਰਦਾ।
ਕੋਈ ਗੱਡੀਆਂ ਗੁੱਡੀਆਂ ਜਿਹੜੀਆਂ ਚੱਲਦੀਆਂ ਨੇ ਕੋਈ, ਉਹਨਾਂ ਲਈ ਵੀ ਇੰਸਟਰਕਸ਼ਨ ਜਾਰੀ ਕੀਤੀ ਗਈ ਹੈ, ਕਿਉਂਕਿ ਬਾਈ ਚਾਂਸ ਕੋਈ ਬਾਹਰੋਂ ਆਉਂਦਾ, ਕੋਈ ਜਾ ਰਿਹਾ?
ਸੌਰੀ, ਦੁਬਾਰਾ ਰਿਪੀਟ।
ਗੱਡੀਆਂ ਦਾ
ਵਗੈਰਾ ਚੱਲਦੀਆਂ ਨੇ, ਉਹਨਾਂ ਲਈ
ਦੇਖੋ, ਗੱਡੀਆਂ ਦਾ ਇਸ ਤਰ੍ਹਾਂ ਹੈ, ਗੱਡੀਆਂ ਦਾ ਵੀ ਉੱਤੇ ਬਲੈਕਆਊਟ ਜਿਹੜਾ ਡਰਿਲ ਹੈ ਉਹ ਲਾਗੂ ਹੁੰਦੀ ਹੈ। ਗੱਡੀਆਂ ਨੂੰ ਵੀ ਹਦਾਇਤਾਂ ਕੀਤੀ ਜਾਂਦੀ ਹੈ ਕਿ ਉਹ ਆਪਣਾ ਹਾਲ ਦੀ ਘੜੀ ਜਦੋਂ ਤੱਕ ਬਲੈਕਆਊਟ ਦਾ ਗ੍ਰੀਨ ਸਿਗਨਲ ਨਹੀਂ ਆਉਂਦਾ, they should switch off and ਸਾਡਾ ਜਿਹੜਾ ਸਾਈਡ ਤੇ ਲਗਾ ਕੇ ਗੱਡੀਆਂ ਨੂੰ ਉੱਥੇ ਰਹਿਣ, ਤਾਂ ਕਿ ਇੱਕ ਬਲੈਕਆਊਟ ਦਾ ਜਿਹੜਾ ਮਤਲਬ ਹੈ ਕਿ ਕੰਪਲੀਟ ਹਨੇਰਾ ਉੱਥੇ ਹੋਵੇ।
ਇਸ ਸਭ ਇੱਕ ਚੀਜ਼ ਦੱਸੋ, ਅੱਜ ਕੱਲ੍ਹ ਨਵੀਂ ਟੈਕਨੋਲੋਜੀ ਆ ਗਈ। ਆਪਾਂ ਹਰੇਕ ਘਰ ਦੇ ਵਿੱਚ, ਹਰੇਕ ਹੋਟਲ ਦੇ ਵਿੱਚ, ਹਰੇਕ ਚੌਂਕ ਦੇ ਵਿੱਚ ਕੈਮਰੇ ਨੇ, ਸੀਸੀਟੀਵੀ ਕੈਮਰਿਆਂ ਦੇ ਥੱਲੇ ਤੁਸੀਂ ਇੱਕ ਚੀਜ਼ ਨੋਟ ਕਰੋਗੇ, ਅੱਜ ਕੱਲ੍ਹ ਲਾਈਟਸ ਆ ਗਈਆਂ ਬਲੈਕ ਆਊਟ ਦੇ ਨਾਲ, ਉਹਨਾਂ ਨੂੰ ਕੋਈ ਇੰਸਟਰਕਸ਼ਨ ਨਹੀਂ, ਜਿਵੇਂ ਕੋਈ
ਜਿਹੜੀ ਆ ਤੁਸੀਂ ਲਾਈਟ ਦੀ ਗੱਲ ਕਰ ਰਹੇ ਹੋ, this is a very minimum light. ਉਹਦੇ ਨਾਲ ਬਲੈਕਆਊਟ ਦੇ ਉੱਤੇ ਇੰਨਾ ਅਸਰ ਨਹੀਂ ਪੈਂਦਾ।
ਸਰ, ਜਿੱਦਾਂ ਕਿ ਪੰਜਾਬ ਪੂਰਾ ਜਾਂ ਜੰਮੂ ਕਸ਼ਮੀਰ ਸਾਰਾ ਹਾਈ ਅਲਰਟ ਹੈ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਕੀ ਇੰਤਜ਼ਾਮ ਕੀਤੇ ਗਏ ਨੇ ਇਸ ਬਾਰੇ? ਕਿਉਂਕਿ ਲੁਧਿਆਣਾ ਵੀ ਪਿੱਛੇ ਆ ਸਾਰਿਆਂ ਨੇ ਜਿਹੜਾ ਸੈਂਟਰ ਗਵਰਨਮੈਂਟ ਨੇ ਵੀ ਕਿਹਾ ਕਿ ਲੁਧਿਆਣਾ ਤੇ ਵੀ ਹਮਲੇ ਦੀ ਕੋਸ਼ਿਸ਼ ਕੀਤੀ ਗਈ। ਆਉਣ ਵਾਲੇ ਨੂੰ ਪ੍ਰੀਵੈਂਟ ਕਰਨ ਲਈ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਕੀ ਇੰਤਜ਼ਾਮ ਨੇ? ਸਿਰਫ ਬਲੈਕ ਆਊਟ ਤੱਕ ਸੀਮਿਤ ਰਹਿਣਾ?
ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਔਰ ਸਾਡੀ army personnel, we are working hand in hand. ਸਾਡਾ ਇਨ ਟੱਚ ਕੋਆਰਡੀਨੇਸ਼ਨ ਹੁੰਦਾ ਹੈ, ਰੈਗੂਲਰ ਮੀਟਿੰਗਸ ਹੁੰਦੀਆਂ, ਆਰਮੀ ਦੇ ਥਰੂ ਸਾਨੂੰ ਇਨਪੁਟਸ ਮਿਲਦੇ ਹੈ। ਅਸੀਂ list of all the rescue points, list of all buses, ਸਾਡੇ ਵੱਲੋਂ ਲਿਸਟ ਆਫ ਆਲ ਦੀ ਜਿੰਨੀ ਐਸੈਂਸ਼ੀਅਲ ਕਮੋਡਿਟੀਜ਼ ਹੈ ਸਾਡੇ ਕੋਲ ਅਵੇਲੇਬਲ ਨੇ। There is absolutely nothing to panic. ਜੇ ਕੁਝ ਵੀ ਹਾਲਾਤ ਕੋਈ ਵੀ ਬਣਦੇ ਹੈ, we are ready for everything. Emergency services, health ਔਰ food supplies, medicines, everything we have in our stocks. So district administration ਵੱਲੋਂ ਇਹ ਇੰਤਜ਼ਾਮ ਕੀਤੇ ਜਾਂਦੇ।
ਸਰ, ਇੱਕ ਲਾਸਟ ਕੁਐਸਚਨ, ਜਿਹੜਾ ਪੈਨਿਕ ਕ੍ਰੀਏਟ ਹੋ ਰਿਹਾ ਹੈ, ਇਹਦੇ ਨਾਲ ਨਾ ਕੁਝ ਜਿਹੜੀਆਂ ਐਸੈਂਸ਼ੀਅਲ ਕਮੋਡਿਟੀਜ਼ ਨੇ, ਉਹਨਾਂ ਰੇਟ ਬੜੇ ਹਾਈ ਕਰਦੇ। ਈਵਨ ਕਿ ਜਿਹੜੇ ਵੱਡੇ ਵੱਡੇ ਮਾਲਸ ਨੇ, ਜਿਹੜੇ ਕਿ ਮਸ਼ਹੂਰ ਨੇ ਕਿ ਇਹਦਾ ਰੇਟ ਘੱਟ ਮਿਲਦਾ, ਕੱਲ੍ਹ ਪਰਸੋਂ ਉਹਨਾਂ ਨੇ ਵੀ ਆਪਣੇ ਰੇਟ ਇੱਕਦਮ ਹਾਈ ਕਰਤੇ। ਉਹਨਾਂ ਦੇ ਖਿਲਾਫ ਕੀ ਹੈ ਜੀ ਕਾਲਾਬਾਜ਼ਾਰੀ ਹੋ ਰਹੀ ਹੈ?
ਨਹੀਂ, ਐਸੈਂਸ਼ੀਅਲ ਕਮੋਡਿਟੀ ਐਕਟ ਦੇ ਅੰਡਰ ਆਰਡਰ ਪਾਸ ਕੀਤੇ ਜਾ ਚੁੱਕੇ ਹਨ ਔਰ ਸਾਨੂੰ ਕੋਈ ਵੀ ਇਨਫੋਰਮੇਸ਼ਨ, ਫੂਡ ਸਪਲਾਈ ਦੇ ਇੰਸਪੈਕਟਰਸ ਅੱਜ ਵੱਖ-ਵੱਖ ਥਾਵਾਂ ਤੇ ਵੀ ਚੈੱਕ ਕਰਨਗੇ ਰੈਂਡਮਲੀ। ਜਿੱਥੋਂ ਵੀ ਸਾਨੂੰ ਕੋਈ ਵੀ ਇਨਪੁਟ ਆਉਂਦਾ ਹੈ ਕਿ ਕਿਸੇ ਨੇ ਇਲੀਗਲ ਹੋਰਡਿੰਗ ਕੀਤੀ ਹੋਈ ਹੈ ਐਸੈਂਸ਼ੀਅਲ ਕਮੋਡਿਟੀਜ਼ ਦੀ, ਔਰ ਉਹਦੇ ਖਿਲਾਫ FIR ਦਰਜ ਕੀਤੀ ਜਾਵੇ।
ਸਰ, ਫੂਡ ਸਪਲਾਈ ਦੇ ਇੰਸਪੈਕਟਰ ਲਿਮਟਿਡ ਨੇ, ਸਿਰਫ 5-7 ਨੇ।
सर, लुधियाना की जुरिडिक्शन में कोई
ਲੁਧਿਆਣਾ ਮਹਾਨਗਰ ਦੇ ਵਿੱਚ 5-7 ਇੰਸਪੈਕਟਰ ਕਿੱਥੇ ਕਿੱਥੇ ਜਾਣ?
ਨਹੀਂ, ਜਿੱਥੋਂ ਵੀ ਨਹੀਂ, ਮੇਰੀ ਗੱਲ ਸੁਣੋ, ਜਿੱਥੋਂ ਵੀ ਇਨਫੋਰਮੇਸ਼ਨ ਕੋਈ ਆਉਂਦੀ ਹੈ, we administration is on the job. Food supply ਦੇ ਇੰਸਪੈਕਟਰਸ, ਮਤਲਬ ਜਿਹੜੇ ਕਿ ਫੂਡ ਸਪਲਾਈ ਦਾ ਅਦਾਰਾ ਹੈ, it has been specially deputed ਕਿ ਜਿੱਥੇ ਵੀ ਕੋਈ ਹੋਰਡਿੰਗ ਦੀ ਕੋਈ ਵੀ ਨਿਊਜ਼ ਆਉਂਦੀ ਹੈ ਜਾਂ ਕੋਈ ਵੀ ਖਬਰ ਸਾਡੇ ਕੋਲ ਆਉਂਦੀ ਹੈ, we will immediately take action.
Sir, कोई लुधियाना तक भी पहुंचे कोई ड्रोन, जैसे जलंधर में पाकिस्तानी, यहाँ तो नहीं हुआ कुछ इस तरह का यहाँ?
देखिए, we are in touch with the army authorities. ਜੋ ਉਹ ਡਿਫੈਂਸ ਅਥਾਰਟੀਜ਼, ਜਿਹਦੀ ਵੀ ਸਾਨੂੰ ਕੋਈ ਵੀ ਉਹਨਾਂ ਵੱਲੋਂ ਕੋਈ ਸਿਗਨਲ ਆਉਂਦਾ ਹੈ, ਵੀ ਐਕਟ ਅਕੋਰਡਿੰਗਲੀ। ਸਾਡੀ ਸਿਵਿਲੀਅਨਸ ਨੂੰ ਔਰ ਸਾਰੇ ਲੁਧਿਆਣਾ ਸ਼ਹਿਰ ਵਾਸੀਆਂ ਨੂੰ ਇਹੀ ਬੇਨਤੀ ਹੈ ਕਿ ਜਦੋਂ ਵੀ ਬਲੈਕਆਊਟ ਆਪਰੇਸ਼ਨ ਦੀ ਕਾਲ ਹੁੰਦੀ ਹੈ ਜਾਂ ਬਲੈਕਆਊਟ ਡਰਿਲ ਦੀ ਕਾਲ ਹੁੰਦੀ ਹੈ, ਤੁਸੀਂ ਸਾਡਾ ਸਹਿਯੋਗ ਕਰੋ।
ਸਰ, ਜਿੱਦਾਂ ਪੂਰਾ ਸੀਨ ਬਣਿਆ ਹੋਇਆ ਹੈ, ਜਿਹੜੇ ਹੈਗੇ ਡਿਪਾਰਟਮੈਂਟਲ ਸਟੋਰ, ਉਹਨਾਂ ਨੇ ਓਵਰਚਾਰਜ ਕਰਨਾ ਸ਼ੁਰੂ ਕਰਤਾ ਸਰ ਲੋਕਾਂ ਕੋਲ, ਮੀਨਸ ਹਰ ਚੀਜ਼ ਬਲੈਕ ਵੇਚ ਰਿਹਾ ਸਰ, ਉਹਨੂੰ ਵੀ ਨੱਥ ਕੱਸੀ ਜਾਊਗੀ? ਕੋਈ ਐਦਾਂ ਦਾ ਕੰਟਰੋਲ ਨੰਬਰ ਹੋ ਸਕਦਾ, ਲੋਕੀ ਡਾਇਰੈਕਟ ਕੰਪਲੇਂਟ ਕਰ ਸਕਦੇ ਹੋਣ?
ਨਹੀਂ, ਬਿਲਕੁਲ, ਕੋਈ ਵੀ ਲੋਕੀ ਜੇ ਕੋਈ ਸਟੋਰ ਹੈ ਇੱਦਾਂ ਦਾ ਜੋ ਓਵਰਚਾਰਜ ਕਰ ਰਿਹਾ ਹੈ, ਤੁਸੀਂ ਸਾਡੇ ਧਿਆਨ 'ਚ ਬਿਲਕੁਲ ਲੈ ਕੇ ਜਾਓ। We will take action against the store owner ਜਾਂ ਜੋ ਵੀ ਹੈ।
ਜੀ ਸਾਹਿਬ, ਕੋਈ
ਕਿ
ਇਹ ਜਿਹੜੇ ਤੁਹਾਨੂੰ ਨੰਬਰ ਦਿੱਤੇ ਆ, ਇਹ ਜਿਹੜੇ ਤੁਹਾਨੂੰ ਨੰਬਰ ਦਿੱਤੇ, ਤੁਸੀਂ ਇਹਨਾਂ ਤੇ ਇਹ ਵੀ ਕੰਪਲੇਂਟ ਲਿਖਾ ਸਕਦੇ ਹੋ।
ਡੈਬਰੀ, अरोड़ा साहब, एक सेकंड, कोई
ਹਾਂਜੀ,
मॉक ड्रिल।
डेबरी, कोई कुछ किसी किस्म का मिला है लुधियाना में? But I am very specific about it. Has some sort of debris of any like foreign origin found in Ludhiana jurisdiction?
देखिए, we are, जैसे मैंने पहले बताया, we are in touch with the army authorities and I am regularly appealing all the Ludhiana citizens ਕਿ ਜੋ ਵੀ ਸਾਡੀ ਪ੍ਰਸ਼ਾਸਨ ਦੀ ਡਾਇਰੈਕਸ਼ਨਸ ਹੈ, ਤੁਸੀਂ ਉਹਨਾਂ ਨੂੰ ਜ਼ਰੂਰ ਫੋਲੋ ਕਰੋ।
ਇਹ ਸਾਰਿਆਂ ਨੂੰ it's a joint effort, ਸਾਰਿਆਂ ਦਾ ਰਿਸਪੌਂਸਿਬਲੀ ਐਕਟ ਕਰਨਾ ਚਾਹੀਦਾ ਹੈ ਤੇ ਇਹਦੇ 'ਚ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਤੇ ਉਹਦੇ ਵਿੱਚ
ਉਸ ਤੋਂ ਬਿਯੋਂਡ ਕੋਈ ਵੀ ਅਸੀਂ ਕੋਈ ਇੱਦਾਂ ਦੀ ਇਨਫੋਰਮੇਸ਼ਨ ਨਹੀਂ ਰਿਵੀਲ ਕਰ ਸਕਦੇ।
thank you.
ਹਾਲਾਤ ਕਿਸ ਕਦਰ ਵਿਗੜੇ ਹੋਏ ਨੇ, ਇਹ ਕਿਸੇ ਤੋਂ ਵੀ ਲੁਕਿਆ ਹੋਇਆ ਨਹੀਂ ਹੈ। ਉੱਥੇ ਹੀ ਬੀਤੇ ਦਿਨ ਜਦੋਂ ਇਹ ਜਾਣਕਾਰੀ ਮਿਲਦੀ ਹੈ, ਚੰਡੀਗੜ੍ਹ ਪੰਜਾਬ ਸਣੇ 15 ਥਾਵਾਂ ਤੇ ਮਿਸਾਈਲ ਦੇ ਨਾਲ ਵਾਰ ਕਰਨ ਦੇ ਜਿਹੜੇ ਦੇਖਿਆ ਗਿਆ, ਪਾਕਿਸਤਾਨ ਦੇ ਵੱਲੋਂ ਇੱਕ ਗੱਲ ਕੀਤੀ ਜਾਂਦੀ ਹੈ, ਮਿਸਾਈਲ ਦੇ ਨਾਲ ਵਾਰ ਕਰਨ ਦੀ ਗੱਲ ਕਰੀ ਜਾਂਦੀ ਹੈ, ਜਿਸ ਤੋਂ ਬਾਅਦ ਹਰ ਪਾਸੇ ਹੀ ਡਰ ਤੇ ਸਹਿਮ ਦਾ ਮਾਹੌਲ ਹੋ ਜਾਂਦਾ ਹੈ ਕਿ ਅੱਗੇ ਕੀ ਹੋਵੇਗਾ। ਇਸ ਦੇ ਵਿਚਾਲੇ ਚੰਡੀਗੜ੍ਹ ਪ੍ਰਸ਼ਾਸਨ ਦੀ ਅਗਰ ਗੱਲ ਕਰੀਏ ਤੇ ਇਹਨਾਂ ਦੇ ਵੱਲੋਂ ਹੁਣ ਦੇਖਿਆ ਜਾ ਰਿਹਾ ਹੈ ਕਿ ਚੰਡੀਗੜ੍ਹ ਪ੍ਰਸ਼ਾਸਨ ਨੇ ਅਲਰਟ ਜਾਰੀ ਕਰ ਦਿੱਤੇ ਗਿਆ ਹੈ। ਦੱਸ ਦਈਏ, ਚੰਡੀਗੜ੍ਹ ਪ੍ਰਸ਼ਾਸਨ ਨੇ ਲੋਕਾਂ ਨੂੰ ਘਰਾਂ ਦੇ ਵਿੱਚ ਰਹਿਣ ਦੀ ਹਦਾਇਤ ਦੇ ਦਿੱਤੀ ਗਈ ਹੈ। ਬਾਲਕਨੀ 'ਚ ਨਾ ਖੜੋ ਤੇ ਘਰਾਂ ਦੇ ਅੰਦਰ ਰਹੋ, ਇਹ ਗੱਲ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਕਹੀ ਗਈ ਹੈ। ਕੱਚ ਦੀ ਖਿੜਕੀ ਦਰਵਾਜ਼ਿਆਂ ਤੋਂ ਦੂਰ ਰਹੋ। ਮੋਹਾਲੀ ਪ੍ਰਸ਼ਾਸਨ ਦੀ ਵੀ ਅਦਾਲਤ, ਮੋਹਾਲੀ ਪ੍ਰਸ਼ਾਸਨ ਦੀ ਵੀ ਜਦੋਂ ਗੱਲ ਕਰੀਏ ਤਾਂ ਇਹਨਾਂ ਦੇ ਵੱਲੋਂ ਵੀ ਅਲਰਟ ਰਹਿਣ ਦੀ ਅਪੀਲ ਕੀਤੀ ਗਈ ਹੈ। ਸੋ ਇਸ ਵਕਤ ਦੀ ਇਹ ਬੇਹੱਦ ਵੱਡੀ ਖਬਰ ਬਣ ਜਾਂਦੀ ਹੈ, ਜਿੱਥੇ ਬੀਤੇ ਦਿਨ ਹੀ 15 ਸੂਬਿਆਂ ਦੇ ਵਿੱਚ ਚੰਡੀਗੜ੍ਹ ਸਣੇ 15 ਥਾਵਾਂ ਤੇ ਦੇਖਿਆ ਜਾਂਦਾ ਹੈ ਕਿ ਮਿਸਾਈਲ ਡਿੱਗਣ ਦੀ, ਪਾਕਿਸਤਾਨ ਦੇ ਵੱਲੋਂ ਡਿੱਗਣ ਦੀ ਧਮਕੀ ਦਿੱਤੀ ਜਾਂਦੀ ਹੈ, ਇੱਕ ਜੋ ਗਿੱਦੜ ਭਬਕੀ ਕਹਿ ਸਕਦੇ ਹਾਂ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਇੱਕ ਪਾਸੇ ਤਾਂ ਦੁਸ਼ਮਣਾਂ ਦੀ ਧਮਕੀ, ਦੂਸਰੇ ਪਾਸੇ ਜਿਹੜੇ ਹਿੰਦੁਸਤਾਨ ਹੈ ਉਹਨਾਂ ਦੇ ਵੱਲੋਂ ਅਲਰਟ ਕਰ ਦਿੱਤਾ ਜਾਂਦਾ ਹੈ, ਤਾਂ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਇਸ ਤਰੀਕੇ ਹਰਕਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ, ਉਸ ਹਰਕਤਾਂ ਦਾ ਆਮ ਲੋਕ ਸ਼ਿਕਾਰ ਨਾ ਹੋਣ, ਜਿਸ ਕਰਕੇ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਅਲਰਟ ਜਾਰੀ ਕਰ ਦਿੱਤਾ ਗਿਆ ਹੈ ਤੇ ਕੱਚ ਦੀਆਂ ਖਿੜਕੀ ਦਰਵਾਜ਼ੇ ਤੋਂ ਦੂਰ ਰਹਿਣ ਦੀ ਅਪੀਲ ਕੀਤੀ ਗਈ ਹੈ, ਬੈਲਕਨੀ 'ਚ ਨਾ ਖੜਨ ਇਸ ਦੀ ਅਪੀਲ ਕੀਤੀ ਗਈ ਹੈ ਤੇ ਖੁਦ ਨੂੰ ਸੇਫ ਰੱਖਣ ਦੀ ਅਪੀਲ ਕੀਤੀ ਗਈ ਹੈ। ਮੋਹਾਲੀ ਪ੍ਰਸ਼ਾਸਨ ਦੇ ਵੱਲੋਂ ਵੀ ਇਹ ਗੱਲ ਕਹੀ ਗਈ ਹੈ। ਸੋ ਪੂਰੇ ਪੰਜਾਬ ਦੇ ਵਿੱਚ ਇੱਕ ਪਾਸੇ ਹਾਈ ਅਲਰਟ ਹੈ ਤੇ ਦੂਸਰੇ ਪਾਸੇ ਚੰਡੀਗੜ੍ਹ ਮੋਹਾਲੀ ਦੇ ਵਿੱਚ ਵੀ ਅਲਰਟ ਪ੍ਰਸ਼ਾਸਨ ਦੇ ਵੱਲੋਂ ਜਾਰੀ ਕਰ ਦਿੱਤਾ ਗਿਆ। ਸੋ ਲਗਾਤਾਰ ਇੱਕ ਕਿਹਾ ਜਾਂਦਾ ਹੈ, ਇੱਕ ਆਮ ਜਿਹੀ ਕਹਾਵਤ ਹੈ, ਆਪਣੀ ਸੁਰੱਖਿਆ ਆਪਣੇ ਹੱਥ ਹੁੰਦੀ ਹੈ। ਜਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਦੇ ਵੱਲੋਂ ਅਪੀਲ ਕੀਤੀ ਜਾਂਦੀ ਹੈ ਸੁਰੱਖਿਆ ਦੀ, ਤਾਂ ਖੁਦ ਨੂੰ ਵੀ, ਆਮ ਲੋਕਾਂ ਨੂੰ ਵੀ ਇਹ ਚਾਹੀਦਾ ਹੈ ਕਿ ਉਹਨਾਂ ਦੀ ਅਪੀਲ ਮੰਨਣ ਤੇ ਸੁਰੱਖਿਅਤ ਰਹਿਣ। ਜਦ ਤੱਕ ਲੋੜ ਨਹੀਂ ਹੈਗੀ, ਉਦ ਤੱਕ ਬਾਹਰ ਨਿਕਲਣ ਦੀ ਵੀ ਲੋੜ ਨਹੀਂ ਹੈ। ਬਾਹਰ ਨਾ ਨਿਕਲੋ, ਸੁਰੱਖਿਅਤ ਰਹੋ, ਜਿਸ ਕਰਕੇ ਹੋਰ ਦਿੱਕਤਾਂ ਪਰੇਸ਼ਾਨੀਆਂ ਨਾ ਆਉਣ। ਸੋ ਲਗਾਤਾਰ ਕੀ ਹੋ ਰਿਹਾ ਹੈ, ਕਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਕੰਮ ਕਰ ਰਹੀ ਹੈ, ਤੁਸੀਂ ਦੇਖ ਹੀ ਰਹੇ ਹੋ। ਭਾਰਤ ਪਾਕਿਸਤਾਨ ਦੀ ਸਰਹੱਦ ਤੇ ਇੰਡੀਅਨ ਆਰਮੀ ਤੇ ਹੋਰ ਸੂਬਿਆਂ ਦੇ ਵਿੱਚ, ਹੋਰ ਥਾਵਾਂ ਦੇ ਵਿੱਚ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਐਨਡੀਆਰਐਫ ਦੀਆਂ ਟੀਮਾਂ, ਐਨਸੀਸੀ ਦੇ ਜਿਹੜੀਆਂ ਟੀਮਾਂ ਨੇ ਉਹ ਕੰਮ ਕਰ ਰਹੀਆਂ ਨੇ, ਆਪਣੇ ਪੱਧਰ ਤੇ ਕੰਮ ਕਰ ਰਹੀਆਂ ਨੇ ਤੇ ਲੋਕਾਂ ਨੂੰ ਸੇਫ ਰਹਿਣ ਦੀ ਅਪੀਲ ਕਰ ਰਹੀ ਹੈ। ਇਸ ਵਕਤ ਦੀ ਜੋ ਇੱਕ ਹੋਰ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਦੱਸ ਦਈਏ ਕਿ ਇਸ ਤਣਾਅ ਦੇ ਵਿਚਾਲੇ, ਇਸ ਲਗਾਤਾਰ ਵੱਧ ਰਹੀ ਜੰਗ ਦੇ ਵਿਚਾਲੇ ਦੇਖਿਆ ਜਾ ਰਿਹਾ ਹੁਣ ਪੰਜਾਬ ਦੇ ਵਿੱਚ ਇੰਟਰਨੈਟ ਸੇਵਾਵਾਂ ਬੰਦ ਕਰ ਦਿੱਤੀਆਂ ਗਈਆਂ ਨੇ। ਕਈ ਥਾਵਾਂ ਤੇ ਇੰਟਰਨੈਟ ਸੇਵਾਵਾਂ ਬੰਦ ਕਰ ਦਿੱਤੀਆਂ ਗਈਆਂ ਨੇ ਜਿੱਥੇ ਸਰਹੱਦੀ ਇਲਾਕੇ ਲੱਗਦੇ ਨੇ, ਤਾਂ ਕਿ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਗਿੱਦੜ ਭਬਕੀ ਜਾਂ ਹੋਰ ਕਿਸੇ ਦਾ ਡਰ ਭੈ ਨਾ ਹੋਵੇ, ਜਿਸ ਕਰਕੇ ਇੰਟਰਨੈਟ ਸੇਵਾਵਾਂ ਨੂੰ ਬੰਦ ਕਰ ਦਿੱਤਾ ਗਿਆ, ਰੱਦ ਕਰ ਦਿੱਤਾ ਗਿਆ। ਸੋ ਇਸ ਵਕਤ ਦੀ ਇਹ ਬੇਹੱਦ ਹੀ ਵੱਡੀ ਤੇ ਖਾਸ ਖਬਰ ਹੋ ਜਾਂਦੀ, ਕਿਉਂਕਿ ਇੰਟਰਨੈਟ ਦੇ ਜ਼ਰੀਏ ਲੋਕਾਂ ਤੱਕ ਫੇਕ ਖਬਰਾਂ ਪਹੁੰਚਾਈਆਂ ਜਾਂਦੀਆਂ ਨੇ, ਲੋਕਾਂ ਤੱਕ ਇੱਕ ਡਰਾਵਾ, ਇੱਕ ਛਲਾਵਾ ਜਿਹੜਾ ਪਹੁੰਚਾਇਆ ਜਾਂਦਾ ਹੈ ਇੰਟਰਨੈਟ ਦੇ ਜ਼ਰੀਏ, ਜਿਸ ਕਰਕੇ ਪ੍ਰਸ਼ਾਸਨ ਦੇ ਵੱਲੋਂ ਕਾਰਵਾਈ ਕਰਦਿਆਂ ਹੋਇਆਂ ਇਸ ਵੱਡੀ ਖਬਰ, ਇਸ ਇੱਕ ਵੱਡਾ ਫੈਸਲਾ ਲਿੱਤਾ ਗਿਆ ਤੇ ਇਸ ਵੱਡੇ ਫੈਸਲੇ ਨੂੰ ਅੰਜਾਮ ਦਿੰਦਿਆਂ ਜਿਹੜਾ ਇੰਟਰਨੈਟ ਸੇਵਾਵਾਂ ਬੰਦ ਕਰ ਦਿੱਤੀਆਂ ਗਈਆਂ ਨੇ। ਸੋ ਇਸ ਵੇਲੇ ਦੀ ਲਗਾਤਾਰ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪਾਕਿਸਤਾਨ ਦੇ ਕਰਕੇ, ਪਾਕਿਸਤਾਨ ਤੇ ਹਿੰਦੁਸਤਾਨ ਦੇ ਵਿੱਚ ਹੋ ਰਹੇ ਹਮਲਿਆਂ ਤੋਂ ਬਾਅਦ ਪੰਜਾਬ ਦੇ ਵਿੱਚ ਜਿੱਥੇ ਅਲਰਟ ਜਾਰੀ ਕਰ ਦਿੱਤਾ ਗਿਆ ਹੈ, ਸੂਚਨਾ ਤੇ ਲੋਕ ਸੰਪਰਕ ਵਿਭਾਗ ਦੇ ਵੱਲੋਂ ਵੀ ਇੱਕ ਪਾਸੇ ਨੰਬਰ ਜਾਰੀ ਕਰ ਦਿੱਤਾ ਗਿਆ ਹੈ, ਦੂਸਰੇ ਪਾਸੇ ਦੇਖਿਆ ਜਾ ਰਿਹਾ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਹੈ ਇੱਕ ਫੈਸਲਾ ਲਿੱਤਾ ਜਾਂਦਾ ਹੈ ਤੇ ਜਿਹੜੀ ਇੰਟਰਨੈਟ ਸੇਵਾਵਾਂ ਨੇ ਉਹ ਬੰਦ ਕਰ ਦਿੱਤੀਆਂ ਗਈਆਂ ਨੇ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ ਗੱਲ ਕਰੀਏ ਤਾਂ ਪੰਜਾਬ ਦੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਇੰਟਰਨੈਟ ਸੇਵਾ ਨੂੰ ਬੰਦ ਕਰ ਦਿੱਤਾ ਗਿਆ ਹੈ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਸਥਿਤੀ ਅਗਰ ਵਿਗੜਦੀ ਹੈ ਤੇ ਲੋਕਾਂ ਦੇ ਵਿੱਚ ਗਲਤ ਤੇ ਫੇਕ ਮੈਸੇਜ ਨਾ ਪਹੁੰਚੇ, ਲੋਕਾਂ ਨੂੰ ਡਰਾਵੇ ਵਾਲੇ ਮੈਸੇਜ ਨਾ ਭੇਜੇ ਜਾਣ, ਜਿਸ ਕਰਕੇ ਇੰਟਰਨੈਟ ਸੇਵਾਵਾਂ ਨੂੰ ਇਹ ਬੰਦ ਕਰ ਦਿੱਤਾ ਗਿਆ। ਸੋ ਪੰਜਾਬ ਦੇ ਵਿੱਚ ਹਾਲਾਤ ਬੇਹੱਦ ਹੀ ਨਾਜ਼ੁਕ ਬਣੇ ਹੋਏ ਨੇ, ਕਿਉਂਕਿ ਸਰਹੱਦੀ ਇਲਾਕੇ ਦੇ ਬਿਲਕੁਲ ਨੇੜੇ ਹੈ ਪੰਜਾਬ ਤੇ ਪੰਜਾਬ ਬੇਹੱਦ ਹੀ ਇੱਕ ਸੌਫਟ ਟਾਰਗੇਟ ਕੀਤਾ ਗਿਆ ਪਾਕਿਸਤਾਨ ਦੇ ਵੱਲੋਂ। ਪਰ ਜਿਹੜੀ ਸਾਡੀ ਇੰਡੀਅਨ ਫੌਜ ਉਹ ਲਗਾਤਾਰ ਲੋਕਾਂ ਨੂੰ ਸੇਫ ਕਰਨ ਦੇ ਵਿੱਚ ਲੱਗੀ ਹੋਈ ਹੈ। ਬੀਤੀ ਰਾਤ ਵੀ ਤੁਸੀਂ ਵੇਖਿਆ ਹੋਵੇਗਾ, ਹਰ ਪਾਸੇ ਬਲੈਕ ਆਊਟ ਕਰ ਦਿੱਤਾ ਗਿਆ ਸੀਗਾ, ਸਾਰੇ ਪੰਜਾਬ ਦੇ ਵਿੱਚ ਬਲੈਕ ਆਊਟ ਕੀਤਾ ਗਿਆ ਸੀ। ਲਗਾਤਾਰ ਤੁਸੀਂ ਵੱਖ-ਵੱਖ ਸੋਸ਼ਲ ਮੀਡੀਆ ਪਲੇਟਫਾਰਮ ਤੇ, ਵੱਖ-ਵੱਖ ਨਿਊਜ਼ ਚੈਨਲਾਂ ਤੇ ਦੇਖਿਆ ਹੋਵੇਗਾ, ਵੈਬ ਪੋਰਟਲਸ ਤੇ ਦੇਖਿਆ ਹੋਵੇਗਾ ਕਿ ਬਿਲਕੁਲ ਹੀ ਪੰਜਾਬ ਦੇ ਵਿੱਚ ਬਲੈਕ ਆਊਟ ਕਰ ਦਿੱਤਾ ਗਿਆ ਸੀ ਪੂਰੇ ਪੰਜਾਬ ਦੇ ਵਿੱਚ। ਖਬਰਾਂ ਇਹ ਵੀ ਆਈਆਂ ਸੀ ਕਿ ਜਲੰਧਰ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਬਲਾਸਟ ਹੋਇਆ ਹੈ, ਪਰ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਖਬਰਾਂ ਇਹ ਵੀ ਨਿਕਲ ਕੇ ਆਈਆਂ ਸੀ, ਪਰ ਉੱਥੇ ਹੀ ਹੁਣ ਇੰਟਰਨੈਟ ਸੇਵਾਵਾਂ ਨੂੰ ਬੰਦ ਕਰ ਦਿੱਤਾ ਗਿਆ ਤਾਂ ਕਿ ਫੇਕ ਖਬਰਾਂ ਤੋਂ ਬਚਿਆ ਜਾ ਸਕੇ। ਇਸ ਵੇਲੇ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਤਣਾਅ ਕਾਫੀ ਵੱਧ ਚੁੱਕਿਆ ਹੈ। ਲਗਾਤਾਰ ਹਮਲੇ, ਮਿਸਾਈਲਾਂ ਦੇ ਨਾਲ ਵਾਰ ਜਿਹੜੇ ਨੇ ਕੀਤੇ ਜਾ ਰਹੇ ਨੇ। ਉੱਥੇ ਹੀ ਸਕੂਲ ਤੇ ਕਾਲਜ ਜੋ ਬੰਦ ਕਰ ਦਿੱਤੇ ਗਏ ਨੇ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਦੇ ਵਿੱਚ ਦੇਖਿਆ ਜਾ ਰਿਹਾ ਹੈ ਕਾਫੀ ਇਸ ਵੇਲੇ ਮਾਹੌਲ ਜਿਹੜਾ ਹੈ ਤਣਾਅਪੂਰਨ ਬਣਿਆ ਹੋਇਆ ਹੈ। ਤੇ ਇਸੇ ਦੇ ਵਿਚਾਲੇ ਗੱਲ ਕਰੀਏ 10ਵੀਂ ਤੇ 12ਵੀਂ ਦੀ ਪ੍ਰੀਖਿਆ ਦੀ, ਜਿਸ ਨੂੰ ਮੁਲਤਵੀ ਵੀ ਕਰ ਦਿੱਤਾ ਗਿਆ। ਸੋ ਇਸ ਵਕਤ ਦੀ ਜੋ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ, 10ਵੀਂ ਤੇ 12ਵੀਂ ਦੀਆਂ ਪ੍ਰੀਖਿਆ ਨੂੰ ਲੈ ਕੇ ਆ ਰਹੀ ਹੈ। 10ਵੀਂ ਤੇ 12ਵੀਂ ਦੀਆਂ ਪ੍ਰੀਖਿਆ ਜਿਹੜੀ ਹੈ ਮੁਲਤਵੀ ਕਰ ਦਿੱਤੀ ਗਈ ਹੈ। ਸੋ ਲਗਾਤਾਰ ਤੁਹਾਨੂੰ ਦੱਸ ਦਈਏ, ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਪ੍ਰੀਖਿਆ ਦੀਆਂ ਤਰੀਕਾਂ ਮੁਲਤਵੀ ਕਰ ਦਿੱਤੀਆਂ ਨੇ। 9 ਤੇ 10 ਮਈ ਨੂੰ ਹੋਣ ਵਾਲੀ ਪ੍ਰੀਖਿਆ ਯੂਨੀਵਰਸਿਟੀ ਪ੍ਰੀਖਿਆਵਾਂ ਜਿਹੜੀਆਂ ਨੇ ਉਹ ਰੱਦ ਕਰ ਦਿੱਤੀਆਂ ਨੇ। ਮੌਜੂਦਾ ਹਾਲਾਤਾਂ ਦੇ ਮੱਦੇਨਜ਼ਰ ਜੋ ਹੈ ਇਹ ਫੈਸਲਾ ਲਿਆ ਗਿਆ ਹੈ। ਨਵੀਆਂ ਮਿਤੀਆਂ ਦਾ ਹਜੇ ਜਲਦ ਹੀ ਐਲਾਨ ਕੀਤਾ ਜਾਵੇਗਾ। ਹਜੇ ਨਵੀਆਂ ਮਿਤੀਆਂ, ਨਵੀਂ ਤਰੀਕਾਂ ਕੀ ਹੋਣਗੀਆਂ, ਹਜੇ ਇਸ ਦੇ ਬਾਰੇ ਕੋਈ ਗੱਲ ਨਹੀਂ ਕੀਤੀ ਗਈ ਹੈ। ਸੋ ਲਗਾਤਾਰ ਜਿੱਥੇ ਮਾਹੌਲ ਆਪਾਂ ਗੱਲ ਕਰੀਏ, ਇਸ ਵੇਲੇ ਭਾਰਤ ਤੇ ਪਾਕਿਸਤਾਨ ਦੇ ਵਿੱਚ ਮਾਹੌਲ ਜੋ ਹੈ ਕਾਫੀ ਵਿਗੜ ਚੁੱਕਿਆ ਹੈ, ਹਾਲਾਤ ਕਾਫੀ ਬਦ ਤੋਂ ਬਦਤਰ ਹੋ ਗਏ ਨੇ। ਤੇ ਇਸ ਦੇ ਵਿਚਾਲੇ ਦੇਖਿਆ ਜਾਵੇ ਸੋ ਲਗਾਤਾਰ ਸਕੂਲ ਤੇ ਕਾਲਜ ਜਿਹੜੇ ਨੇ ਬੰਦ ਕੀਤੇ ਜਾ ਰਹੇ ਨੇ ਤੇ ਇਸੇ ਦੇ ਵਿਚਾਲੇ ਬੱਚਿਆਂ ਦੀ ਜਿਹੜੀ ਪ੍ਰੀਖਿਆ ਹੈ ਉਸ ਨੂੰ ਵੀ ਮੁਲਤਵੀ ਕਰ ਦਿੱਤਾ ਗਿਆ ਹੈ। ਇਸ ਤਣਾਅਪੂਰਨ ਮਾਹੌਲ ਦੇ ਵਿੱਚ ਬੱਚਿਆਂ ਦੇ ਪ੍ਰੀਖਿਆਵਾਂ ਨੂੰ ਮੁਲਤਵੀ ਕਰ ਦਿੱਤਾ ਗਿਆ, ਸਕੂਲ ਕਾਲਜ ਬੰਦ ਕਰ ਦਿੱਤੇ ਗਏ ਨੇ। ਚਾਰੇ ਪਾਸੇ ਦੇਖਿਆ ਜਾ ਰਿਹਾ ਸਕੂਲ ਕਾਲਜ ਪੰਜਾਬ ਦੇ ਵਿੱਚ ਬੰਦ ਕਰ ਦਿੱਤੇ ਗਏ ਨੇ, ਕਿਉਂਕਿ ਪੰਜਾਬ ਦੇ ਹਾਲਾਤ ਜਿਹੜੇ ਨੇ ਇਸ ਵੇਲੇ ਕਾਫੀ ਨਾਜ਼ੁਕ ਦਿਖਾਈ ਦੇ ਰਹੇ ਨੇ। ਤੇ ਇਸੇ ਦੇ ਵਿਚਾਲੇ ਜਦੋਂ ਆਪਾਂ ਗੱਲ ਕਰਦੇ ਹਾਂ ਸਕੂਲ ਦੇ ਬੱਚਿਆਂ ਦੀ, ਤਾਂ ਸਕੂਲ ਦੇ ਬੱਚਿਆਂ ਨੂੰ ਕਿਸ ਤਰ੍ਹਾਂ ਦੀ ਦਿੱਕਤ ਨਾ ਹੋਵੇ ਤਾਂ ਸਭ ਤੋਂ ਪਹਿਲਾਂ ਸਕੂਲ ਤੇ ਕਾਲਜ ਬੰਦ ਕੀਤੇ ਜਾਂਦੇ ਨੇ। ਤੇ ਇਸ ਦੇ ਵਿਚਾਲੇ ਹੁਣ ਪੰਜਾਬੀ ਯੂਨੀਵਰਸਿਟੀ ਦੇ ਵੱਲੋਂ ਜੋ ਫੈਸਲਾ ਲਿਆ ਗਿਆ ਹੈ, ਜਿਸ ਦੇ ਵਿੱਚ ਜਿਹੜੀ ਤਰੀਕਾਂ ਨੇ ਯੂਨੀਵਰਸਿਟੀ ਦੀਆਂ ਜਿਹੜੀਆਂ ਪ੍ਰੀਖਿਆ ਹੁੰਦੀਆਂ ਨੇ ਉਸ ਦੀਆਂ ਤਰੀਕਾਂ ਬਦਲ ਦਿੱਤੀਆਂ ਗਈਆਂ ਨੇ, ਮੁਲਤਵੀ ਕਰ ਦਿੱਤੀ ਗਈਆਂ। 9 ਤੇ 10 ਮਈ ਨੂੰ ਜੋ ਪ੍ਰੀਖਿਆ ਹੋਣੀ ਸੀ ਉਹ ਪ੍ਰੀਖਿਆ ਜਿਹੜੀ ਹੈ ਯੂਨੀਵਰਸਿਟੀ ਨੇ ਰੱਦ ਕਰ ਦਿੱਤਾ ਨੇ। ਤੇ ਮੌਜੂਦਾ ਹਾਲਾਤਾਂ ਦੇ ਮੱਦੇਨਜ਼ਰ ਇਹ ਫੈਸਲਾ ਜੋ ਲਿਆ ਗਿਆ, ਜਿਸ ਦਾ ਇੱਕ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਗਿਆ। ਸੋ ਇਹ ਇਸ ਵਕਤ ਦੀ ਬੇਹੱਦ ਹੀ ਵੱਡੀ ਖਬਰ ਹੋ ਜਾਂਦੀ ਹੈ। ਸੋ ਲਗਾਤਾਰ ਜਿੱਥੇ ਵੇਖਿਆ ਜਾ ਰਿਹਾ ਹੈ ਕਿ ਹੁਣ ਦੇਖਣ ਵਾਲੀ ਗੱਲ ਰਹੇਗੀ ਕਿ ਅੱਗੇ ਪ੍ਰੀਖਿਆ ਕਦੋਂ ਆਉਂਦੀ, ਕਿਉਂਕਿ ਜੋ ਹੈ ਸਾਲ ਦਾ ਹੁਣ ਇਸ ਵੇਲੇ ਜੋ ਦੇਖਿਆ ਜਾਂਦਾ ਹੈ ਯੂਨੀਵਰਸਿਟੀ ਦੀ ਪ੍ਰੀਖਿਆ ਤੋਂ ਬਾਅਦ ਜਿਹੜੇ ਫਾਈਨਲ ਪੇਪਰ ਹੋਣੇ ਨੇ ਇਸ ਦਾ ਵੀ ਇੰਤਜ਼ਾਰ ਹੈ। ਪਰ ਇਸ ਫਾਈਨਲ ਪੇਪਰ ਤੋਂ ਪਹਿਲਾਂ ਯੂਨੀਵਰਸਿਟੀ ਦੇ ਵਿੱਚ ਐਮਐਸਟੀ ਹੁੰਦੇ ਨੇ, ਐਮਐਸਟੀ ਦੇ ਜਿਹੜੀ ਐਮਐਸਟੀ ਜੋ ਹੈ ਉਸ ਨੂੰ ਰੱਦ ਕਰ ਦਿੱਤਾ ਗਿਆ ਜੋ 9 ਤੇ 10 ਤਰੀਕ ਨੂੰ ਹੋਣੀ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਮਾਹੌਲ ਨੂੰ ਵੇਖ ਕੇ ਤੇ ਹੋਰ ਕੀ ਕੀ ਫੈਸਲੇ ਲਏ ਜਾਣਗੇ ਤੇ ਹੁਣੇ ਪ੍ਰੀਖਿਆ ਕਦੋਂ ਹੋਵੇਗੀ।
ਜਦੋਂ ਮਾਹੌਲ ਠੀਕ ਹੋ ਜਾਂਦੇ ਨੇ ਤੇ ਇਸ ਦੇ ਨਾਲ ਹੀ ਡੇਟ ਨੂੰ ਕਿਸ ਤਰੀਕੇ ਦੇ ਨਾਲ ਅੱਗੇ ਵਧਾਇਆ ਜਾਵੇਗਾ। ਜੇ ਮਾਹੌਲ ਦੇ ਵਿੱਚ ਹਜੇ ਵੀ ਕੁਝ ਉਤਾਰ ਚੜ੍ਹਾਅ ਰਹਿੰਦੇ ਨੇ ਤੇ ਇਸ ਦੇ ਬਾਬਤ ਕੀ ਚੀਜ਼ ਹੁਣ ਯੂਨੀਵਰਸਿਟੀ ਕੀ ਫੈਸਲਾ ਲਵੇਗੀ, ਇਹ ਵੀ ਦੇਖਣ ਵਾਲੀ ਗੱਲ ਰਹੇਗੀ। ਸੋ ਲਗਾਤਾਰ ਆਉਣ ਵਾਲੇ ਸਮੇਂ 'ਚ ਹੋਰ ਕੀ ਕੀ ਨਵਾਂ ਹੋਵੇਗਾ, ਇਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਸੋ ਪੰਜਾਬ ਦੇ ਵਿੱਚ ਜੇ ਗੱਲ ਕਰੀਏ, ਇਸ ਵੇਲੇ ਹਾਲਾਤ ਕਾਫੀ ਨਾਜ਼ੁਕ ਨੇ ਭਾਰਤ ਤੇ ਪਾਕਿਸਤਾਨ ਦੇ ਵਿੱਚ ਹੋ ਰਹੇ ਯੁੱਧ ਨੂੰ ਲੈ ਕੇ, ਜਿਸ ਤੋਂ ਬਾਅਦ ਪੰਜਾਬ ਸਰਕਾਰ ਦੇ ਵੱਲੋਂ ਇੱਕ ਵੱਡਾ ਕਦਮ ਚੱਕਿਆ ਗਿਆ ਹੈ ਤੇ ਇਸ ਕਦਮ ਨੂੰ ਦੇਖਦੇ ਹੋਏ ਇੱਕ ਕੰਟਰੋਲ ਰੂਮ ਬਣਾਇਆ ਗਿਆ ਹੈ। ਨੰਬਰ ਵੀ ਇਸ ਦੇ ਬਾਰੇ ਜਾਰੀ ਕੀਤਾ ਗਿਆ ਹੈ ਤੇ ਇਸ ਦੇ ਬਾਬਤ ਪੂਰੀ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਜੁੜ ਚੁੱਕੇ ਨੇ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਸਾਡੇ ਨਾਲ ਨੀਲ ਗਰਗ ਜੀ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਸਰ ਗਰਗ ਸਾਹਿਬ, ਕੀ ਕਹਿਣਾ ਚਾਹੋਗੇ, ਇੱਕ ਕੰਟਰੋਲ ਰੂਮ ਹੁਣ ਪੰਜਾਬ ਸਰਕਾਰ ਵੱਲੋਂ ਬਣਾਇਆ ਗਿਆ ਹੈ ਤਾਂ ਕਿ ਇਸ ਵਾਰ ਦੇ ਵਿਚਾਲੇ ਪੰਜਾਬ ਦੇ ਲੋਕਾਂ ਨੂੰ ਸਹੂਲਤਾਂ ਮਿਲ ਸਕਣ? ਜੀ।
ਦੇਖੋ, ਪੰਜਾਬ ਸਰਕਾਰ ਪੂਰੀ ਤਰ੍ਹਾਂ ਮੁਸਤੈਦ ਹੈਗੀ ਹੈ ਔਰ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ ਪਾਕਿਸਤਾਨ ਤੇ ਔਰ ਹਿੰਦੁਸਤਾਨ ਦੇ ਦਰਮਿਆਨ ਜਿਹੜੀ ਲੜਾਈ ਦੀ ਸਥਿਤੀ ਬਣੀ ਹੋਈ ਹੈ, ਇਸ ਕਰਕੇ ਲੋਕਾਂ ਨੂੰ ਕਿਸੇ ਚੀਜ਼ ਦੀ ਪਰੇਸ਼ਾਨੀ ਨਾ ਆਵੇ, ਕਿਸੇ ਤਰ੍ਹਾਂ ਦੀ ਘਬਰਾਹਟ ਨਾ ਹੋਵੇ, ਇਸ ਕਰਕੇ ਜਿਹੜਾ ਅਸੀਂ ਕੰਟਰੋਲ ਰੂਮ ਸਥਾਪਿਤ ਕੀਤਾ ਗਿਆ ਹੈ, ਉੱਥੇ ਜਿਹੜੇ ਨੰਬਰ ਹੈਗੇ ਆ ਉਹ ਵੀ ਪਬਲਿਕ ਦੇ ਨਾਲ ਸ਼ੇਅਰ ਕੀਤੇ ਗਏ ਆ ਕਿ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਆਉਣ ਦੇ ਉੱਤੇ, ਖਾਸ ਕਰਕੇ ਜੇ ਕਾਲਾ ਬਾਜ਼ਾਰੀ ਹੈਗੀ ਹੈ ਜਾਂ ਹੋਰ ਕਿਸੇ ਤਰ੍ਹਾਂ ਦੀ ਸਮੱਸਿਆ ਹੈਗੀ ਹੈ, ਤਾਂ ਉਸ ਦੇ ਉੱਤੇ ਆਪਣੀ ਉਹ ਜਿਹੜਾ ਕੰਸਰਨ ਹੈ ਉਹ ਦਰਜ ਕਰਾ ਸਕਦੇ ਆ।
ਜੀ। ਹੂੰ ਹੂੰ
ਔਰ ਦੂਸਰੀ ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਸਾਡੇ ਬਹੁਤ ਸਾਰੇ ਮਿਨਿਸਟਰਾਂ ਦੀਆਂ ਅੱਜ ਡਿਊਟੀਆਂ ਲੱਗੀਆਂ ਨੇ, ਕੈਬਨਿਟ ਮੀਟਿੰਗ ਹੈ 11 ਵਜੇ, ਉਸ ਤੋਂ ਬਾਅਦ ਫੌਰੀ ਤੌਰ ਤੇ ਯਾਨੀ ਕਿ ਜਿੰਨੇ ਬਾਰਡਰ ਏਰੀਏ 'ਚ ਹੈ, ਗੁਰਦਾਸਪੁਰ ਹੈਗਾ, ਅੰਮ੍ਰਿਤਸਰ ਹੈਗਾ, ਫਾਜ਼ਿਲਕਾ, ਫਿਰੋਜ਼ਪੁਰ ਹੈ, ਠੀਕ ਹੈ ਨਾ, ਇਹ ਸਾਰੇ ਪਾਸੇ ਜਿਹੜੇ ਹੈਗੇ ਆ ਸਾਡੇ ਜਿਹੜੇ ਮੰਤਰੀ ਸਾਹਿਬਾਨ ਉੱਥੇ ਜਾ ਕੇ ਇਹਨਾਂ ਚੀਜ਼ਾਂ ਦਾ ਜਾਇਜ਼ਾ ਲੈਣਗੇ, ਪ੍ਰਸ਼ਾਸਨ ਦਾ ਯਾਨੀ ਕਿ ਉੱਥੇ ਕਿਸ ਤਰੀਕੇ ਦੀ ਮੁਸਤੈਦੀ ਹੈਗੀ ਹੈ ਉਸ ਚੀਜ਼ ਦਾ ਵੀ ਜਾਇਜ਼ਾ ਲੈਣਗੇ ਔਰ ਕਾਲਾਬਾਜ਼ਾਰੀ ਨਾ ਹੋਵੇ, ਕਿਉਂਕਿ ਸਭ ਤੋਂ ਵੱਡੀ ਮਾਰ ਇਸ ਚੀਜ਼ ਦੀ ਬੜੀ ਪੈਂਦੀ ਹੈਗੀ ਹੈ ਜਦੋਂ ਇਦਾਂ ਦੀ ਸਿਚੁਏਸ਼ਨ ਪੈਦਾ ਹੋ ਜਾਂਦੀ ਹੈ ਕਿ ਲੋਕ ਕਾਲਾਬਾਜ਼ਾਰੀ ਕਰਨਾ ਸ਼ੁਰੂ ਕਰ ਦਿੰਦੇ ਆ ਔਰ ਲੋਕਾਂ ਵਿੱਚ ਘਬਰਾਹਟ ਦੇ ਵਿੱਚ ਕਈ ਗੁਣਾ ਵੱਧ ਯਾਨੀ ਕਿ ਰਾਸ਼ਨ ਜਿਹੜੀ ਹੈ ਉਹ ਖਰੀਦਦੇ ਹੈਗੇ ਆ।
ਹੂੰ ਜੀ। ਹੂੰ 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 ਜੀ। ਜੀ। ਹੂੰ ਜੀ।
ਉਹਨਾਂ ਨੂੰ ਵੀ ਅਸੀਂ ਅਪੀਲ ਕਰ ਰਹੇ ਹਾਂ ਕਿ ਕਿਸੇ ਤਰ੍ਹਾਂ ਦੀ ਕੋਈ ਘਾਟ ਨਹੀਂ ਹੈਗੀ ਕਿਸੇ ਚੀਜ਼ ਦੀ, ਠੀਕ ਹੈ ਨਾ।
ਹੂੰ
ਔਰ ਦੂਸਰੀ ਬੰਨੇ ਜਿਹੜੇ ਸਥਿਤੀ ਦੇ ਉੱਤੇ ਪੂਰੀ ਨਜ਼ਰ ਹੈਗੀ ਹੈ, ਕਿਸੇ ਤਰ੍ਹਾਂ ਦੀ ਘਬਰਾਹਟ ਦੇ ਵਿੱਚ ਆਉਣ ਦੀ ਜ਼ਰੂਰਤ ਨਹੀਂ ਹੈ, ਬਸ ਚੁਕੰਨੇ ਰਹੋ ਤੇ ਸੇਫ ਰਹੋ।
ਹੂੰ ਤਾਂ ਸਰ ਦੇਖਿਆ ਜਾਂਦਾ ਇਸ ਦੇ ਵਿਚਾਲੇ ਹੁਣ ਕਈ ਚੀਜ਼ਾਂ ਨੇ ਕਿ ਕਿਸ ਕਿਸ ਤਰ੍ਹਾਂ ਦੇ ਜਿਹੜੀ ਸਹਾਇਤਾ ਕੀਤੀ ਜਾਵੇਗੀ ਰਹਿਣ ਦੀ, ਖਾਣ ਪੀਣ ਦੀ, ਕਿਉਂਕਿ ਜੋ ਲੋਕ ਨੇ ਇਸ ਟਾਈਮ ਕਾਫੀ ਪੈਨਿਕ ਦੇ ਵਿੱਚ ਨੇ, ਇੱਕ ਡਰ ਦਾ ਮਾਹੌਲ ਹੈ ਜਦੋਂ ਬਲੈਕ ਆਊਟ ਕਰ ਦਿੱਤਾ ਜਾਂਦਾ ਹੈ, ਜਦੋਂ ਮੌਕ ਡਰਿਲ ਕਰਵਾਈ ਜਾਂਦੀ ਹੈ। ਜੀ।
ਬਿਲਕੁਲ, ਇਹ ਸੁਭਾਵਿਕ ਹੈਗਾ, ਹਿਊਮਨ ਨੇਚਰ ਹੈਗੀ ਹੈ, ਜਦੋਂ ਇਦਾਂ ਦੇ ਹਾਲਾਤ ਪੈਦਾ ਹੁੰਦੇ ਆ ਤੇ ਡਰ ਤਾਂ ਲੱਗਦਾ ਹੀ ਹੈ, ਠੀਕ ਹੈ ਨਾ, ਹਰ ਇੱਕ ਨੂੰ ਲੱਗਦਾ ਆ।
ਹੂੰ ਜੀ।
ਬਟ ਜਦੋਂ ਇਸ ਤਰੀਕੇ ਨਾਲ ਮੰਤਰੀ ਸਾਹਿਬਾਨ ਫੀਲਡ ਦੇ ਵਿੱਚ ਉਤਰਦੇ ਆ, ਪੂਰਾ ਪ੍ਰਸ਼ਾਸਨ ਫੀਲਡ ਦੇ ਵਿੱਚ ਉਤਰਦਾ ਆ, ਤੇ ਉਦੋਂ ਹੌਸਲਾ ਵੀ ਜਿਹੜਾ ਹੈਗਾ ਲੋਕਾਂ ਦੇ ਵਿੱਚ ਔਰ ਪਬਲਿਕ ਦੇ ਵਿੱਚ ਬਣਦਾ ਹੁੰਦਾ, ਇੱਕ ਰੋਲ ਮਾਡਲ ਦੀ ਤਰ੍ਹਾਂ ਉਹ ਪਬਲਿਕ ਦੇ ਵਿੱਚ ਉਤਰਦੇ ਆ।
ਹੂੰ ਜੀ। ਜੀ।
ਮੈਂ ਦੇਖ ਰਿਹਾ ਜਿੱਦਾਂ ਅਸੀਂ ਬਠਿੰਡੇ ਦੇ ਰਹਿਣ ਵਾਲੇ ਆ, ਬਠਿੰਡੇ ਦੇ ਡਿਪਟੀ ਕਮਿਸ਼ਨਰ, ਬਠਿੰਡੇ ਦੇ ਐਸਐਸਪੀ ਮੈਡਮ ਔਰ ਬਠਿੰਡੇ ਦਾ ਸਾਰਾ ਹੀ ਜਿਹੜਾ ਸਰਕਾਰੀ ਅਮਲਾ ਹੈਗਾ ਉਹ ਲਗਾਤਾਰ ਯਾਨੀ ਕਿ ਇਹਨਾਂ ਚੀਜ਼ਾਂ ਦੇ ਉੱਤੇ ਨਿਗਾਹ ਰੱਖ ਰਿਹਾ, ਲੋਕਾਂ ਨੂੰ ਸੁਚੇਤ ਕਰ ਰਿਹਾ, ਲੋਕਾਂ ਦੇ ਵਿੱਚ ਵਿਚਰ ਰਿਹਾ ਹੈਗਾ।
ਜੀ। ਹੂੰ ਹੂੰ
ਉਸ ਚੀਜ਼ ਦੇ ਨਾਲ ਡੈਫੀਨਿਟਲੀ ਕੌਨਫੀਡੈਂਸ ਬਣਦਾ ਆ ਹੌਸਲਾ ਵੱਧਦਾ ਹੈਗਾ।
ਜੀ।
ਸੋ ਜ਼ਿਆਦਾਤਰ ਜਿਹੜਾ ਹੈਗਾ ਪ੍ਰੋਬਲਮ ਪੈਨਿਕ ਦੀ ਹੁੰਦੀ ਹੈ, ਜਿਹੜੀ ਤੁਸੀਂ ਜ਼ਿਕਰ ਕਰ ਰਹੇ ਹੋ, ਠੀਕ ਹੈ ਨਹੀਂ? ਹਾਲਾਤ ਜੋ ਹੈ ਉਹ ਹੈ ਹੀ ਹੈ, ਪਰ ਸਭ ਤੋਂ ਮਾੜੀ ਹਾਲਤ ਉਹ ਹੋ ਜਾਂਦੀ ਜਦੋਂ ਲੋਕ ਪੈਨਿਕ ਹੋ ਜਾਂਦੇ ਆ ਔਰ ਪੈਨਿਕ ਹੋ ਕੇ ਜਿਹੜਾ ਅਫੜਾ ਤਫੜੀ ਮਚ ਜਾਂਦੀ। ਉਸ ਨੂੰ ਬਚਾਉਣ ਵਾਸਤੇ ਕੰਟਰੋਲ ਰੂਮ ਸਥਾਪਿਤ ਕੀਤਾ ਗਿਆ, ਉਸੇ ਵਾਸਤੇ ਨੰਬਰ ਜਾਰੀ ਕੀਤਾ ਗਿਆ ਔਰ ਉਸੇ ਵਾਸਤੇ ਜਿਹੜੇ ਹੈਗੇ ਆ ਪੰਜਾਬ ਸਰਕਾਰ ਦੇ ਮੰਤਰੀ ਔਰ ਪੰਜਾਬ ਸਰਕਾਰ ਦੇ ਜਿਹੜੇ ਸਰਕਾਰੀ ਅਧਿਕਾਰੀ ਨੇ, ਉਹ ਲੋਕਾਂ ਦੇ ਵਿੱਚ ਨੇ।
ਬਿਲਕੁਲ, ਧੰਨਵਾਦ ਸਰ ਸਾਡੇ ਨਾਲ ਜਾਣਕਾਰੀ ਸਾਂਝਾ ਕਰਨ ਦੇ ਲਈ। ਸੋ ਸਾਡੇ ਨਾਲ ਇਹ ਸੀ ਨੀਲ ਗਰਗ, ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ, ਜਿਨ੍ਹਾਂ ਦੇ ਵੱਲੋਂ ਸਾਰੀ ਜਾਣਕਾਰੀ ਸਾਂਝਾ ਕੀਤੀ ਗਈ ਕਿੰਜ ਪੰਜਾਬ ਸਰਕਾਰ ਦੇ ਵੱਲੋਂ ਨੰਬਰ ਜਾਰੀ ਕੀਤੇ ਗਏ ਨੇ। ਨੰਬਰ ਵੀ ਤੁਹਾਨੂੰ ਅਸੀਂ ਸਕਰੀਨ ਤੇ ਦਿਖਾਵਾਂਗੇ ਕਿ ਕਿਸ ਤਰੀਕੇ ਨਾਲ ਨੰਬਰ ਜਿਹੜੇ ਜਾਰੀ ਕੀਤੇ ਗਏ ਨੇ, ਤਾਂ ਕਿ ਪੈਨਿਕ ਨਾ ਹੋਣ ਲੋਕ, ਹਰ ਤਰੀਕੇ ਦੇ ਸਿਚੁਏਸ਼ਨ ਦੇ ਵਿੱਚ ਕਿਸ ਤਰੀਕੇ ਨਾਲ ਖੁਦ ਨੂੰ ਸਾਂਭਿਆ ਜਾਵੇ ਤੇ ਕਿਸ ਤਰੀਕੇ ਦੇ ਨਾਲ ਖੁਦ ਨੂੰ ਰੱਖਿਆ ਜਾਵੇ ਸੇਫ, ਕਿਉਂਕਿ ਇਹ ਹਾਲਾਤ ਪੈਨਿਕ ਹੋਣ ਦੇ ਨਹੀਂ, ਯਾਨੀ ਕਿ ਘਬਰਾਉਣ ਦੇ ਨਹੀਂ, ਇਹ ਹਾਲਾਤ ਨੇ ਡਟ ਕੇ ਜਿਹੜੇ ਇਸ ਤਰੀਕੇ ਦੇ ਚੀਜ਼ਾਂ ਤੇ ਉਹ ਸਾਹਮਣਾ ਕਰਨ ਦਾ। ਸੋ ਅੱਗੇ ਕੀ ਹੋਵੇਗਾ, ਇਹ ਵੀ ਲਗਾਤਾਰ ਤੁਹਾਡੇ ਨਾਲ ਜਾਣਕਾਰੀ ਸਾਂਝਾ ਕਰਾਂਗੇ।